ਵੀ ਹਾਏ ਮੈਂ ਖਤਮ ਹੋ ਗਿਆ, ਹਾਏ ਮੇਰੇ ਕੋਲ ਪੈਸੇ ਨਹੀਂ ਬਚ ਰਹੇ, ਹਾਏ ਮੈਂ ਕਿਸ਼ਤਾਂ 'ਚ ਫਸ ਗਿਆ, ਹਾਏ ਮੈਂ ਹੁਣ ਕੀ ਕਰਾਂ। ਇੱਕ ਪਾਸੇ ਤਾਂ ਮੈਂ ਟਰੱਕ ਚੱਕੀ ਜਾਂਦਾ ਪਿਆ ਅਮਰੀਕਾ ਨੂੰ ਲਾ ਕੇ ਗਾਣੇ, ਇੰਡੀਆ ਫਿਰ ਫੋਨ ਕਰਦਾ, ਉਹ ਬਾਈ ਉਰੇ ਤਾਂ ਬੜਾ ਔਖਾ ਵਾ, ਅਸੀਂ ਕਿਸ਼ਤਾਂ ਦੇ ਗੇੜ 'ਚ ਫੜ ਕੇ ਕਿਸ਼ਤਾਂ ਲੱਗ ਗਏ ਸਾਨੂੰ, ਬਾਈ ਇੰਡੀਆ ਉੱਡ ਜਾ। ਫਿਰ ਜੇ ਪੁੱਛੇ ਤੇਰਾ ਘਰ ਕਿੰਨੇ ਦਾ ਸੀ, 6 ਦਾ ਸੀ, ਮਿਲੀਅਨ ਦਾ ਵੇਚ ਕੇ ਨਿਕਲ ਜਾ। ਹੈ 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 ਨਹੀਂ ਯਾਰ, ਤੈਨੂੰ ਪਤਾ ਹੀ ਆ ਸਹੀ ਟਾਈਮਾਂ 'ਤੇ ਮਿਹਨਤ ਕੀਤੀ ਹੋਈ ਆ, ਛੱਡੀ ਜਾਂਦੀ ਆ। ਕਿਉਂ ਅਸੀਂ ਮਿਹਨਤ ਨਹੀਂ ਕਰ ਸਕਦੇ ਯਾਰ? ਸਾਰੀ ਦੁਨੀਆ ਦਾ ਜਿਹੜਾ ਗਿਆਨ ਆ, ਇਹ ਮਾੜੇ ਦੇ ਜਵਾਕਾਂ ਵਾਸਤੇ ਕਿਉਂ ਆ? ਤਰੱਕੀ ਕਰਨ ਤਕੜੇ ਦੇ ਬੱਚੇ ਕਰਨ, ਚੰਗੀ ਜ਼ਿੰਦਗੀ ਜੀਣ ਤਕੜਿਆਂ ਦੇ ਬੱਚੇ ਜੀਣ, ਔਡੀਆਂ 'ਚ ਘੁੰਮਣ ਤੁਹਾਡੇ ਬੱਚੇ ਘੁੰਮਣ, ਕਿਉਂ ਸਾਡੇ ਬੱਚਿਆਂ ਨੇ ਗਲਤੀਆਂ ਕੀਤੀਆਂ ਨੇ ਯਾਰ? ਜੇ ਮੇਰੀ ਕਿਸਮਤ ਦੇ ਵਿੱਚ ਗੁਰੂ ਮਹਾਰਾਜ ਨੇ ਕੈਨੇਡਾ ਦੀ ਰੋਟੀ ਲਿਖੀ ਹੋਈ ਆ, ਸੈੱਟ ਹੋਣਾ ਲਿਖਿਆ, ਹੁਣ ਕੋਈ ਨਹੀਂ ਰੋਕ ਸਕਦਾ ਬਈ।
ਜਦੋਂ ਇਮੀਗ੍ਰੇਸ਼ਨ ਜਾਂ ਵੀਜ਼ਾ ਲਵਾਉਣ ਦੀ ਵਾਰੀ ਆਉਂਦੀ ਹੈ ਨਾ, ਲੋਕੀ ਕਹਿੰਦੇ ਆ ਕਿਤੇ ਠੱਗੀ ਦਾ ਸ਼ਿਕਾਰ ਨਾ ਹੋ ਜਾਈਏ, ਕਿਤੇ ਧੋਖੇਬਾਜ਼ ਨਾ ਟੱਕਰ ਜੇ।
ਅਸੀਂ ਏਜੰਟ ਨਹੀਂ ਹੈਗੇ ਭਾਈ, ਅਸੀਂ ਇਮੀਗ੍ਰੇਸ਼ਨ ਕੰਸਲਟੈਂਟ ਹਾਂ, CICC member ਹਾਂ, ਰੈਗੂਲੇਟਿਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹਾਂ, ਕੈਨੇਡਾ ਸਰਕਾਰ ਤੋਂ ਮਾਨਤਾ ਪ੍ਰਾਪਤ। ਕੈਨੇਡਾ ਦੇ ਵਿੱਚ ਲਾਅ, ਇਮੀਗ੍ਰੇਸ਼ਨ ਲਾਅ ਪੜ੍ਹ ਕੇ, ਪੇਪਰ ਦੇ ਕੇ, ਲਾਇਸੈਂਸ ਲੈ ਕੇ ਫਿਰ ਅਸੀਂ ਕੰਮ ਕਰ ਰਹੇ ਹਾਂ ਵੀ ਹਾਂ ਭਾਈ as per under the umbrella of Canadian immigration law.
ਜਦੋਂ ਕੰਮ ਕਰਾਉਣ ਦੀ ਵਾਰੀ ਹੁੰਦੀ ਹੈ, ਮਾਇਆ ਸਾਹਮਣੇ ਦਿਖਦੀ ਹੈ, ਮਨ ਬਦਲ ਜਾਂਦਾ।
ਸਾਡੀ ਦੇਲੀ ਅੱਜ ਤੱਕ ਕਦੀ ਪੁਲਿਸ ਨਹੀਂ ਚੜ੍ਹੀ ਹੈਗੀ। ਮੈਂ ਕਦੀ ਇਹ ਨਹੀਂ ਹੈਗਾ ਵੀ ਮੈਂ ਕੈਨੇਡਾ ਨਹੀਂ ਗਿਆ, ਮੈਂ ਕੈਨੇਡਾ 'ਚ ਸੈਟਲ ਹਾਂ, ਸਗੋਂ ਅਸੀਂ ਇੰਡੀਆ ਆਉਂਦੇ ਜਾਂਦੇ ਰਹਿੰਦੇ ਹੈਗੇ ਹਾਂ, ਤਾਂ ਲੋਕਾਂ ਨੂੰ ਦੱਸਦੇ ਵੀ ਅਸਲ 'ਚ ਕੈਨੇਡਾ ਹੈ ਕੀ, ਨਾ ਕਿ ਉਹ ਨੈਗੇਟਿਵ, ਉਹ ਕੂੜ ਪ੍ਰਚਾਰ ਜੋ ਅੱਜ ਕੱਲ੍ਹ ਚੱਲਦਾ ਪਿਆ, ਹਾਏ ਮਰ ਗਏ ਜੀ ਕੈਨੇਡਾ ਜੀ, ਉੱਦਾਂ ਜੀ, ਇੱਦਾਂ ਜੀ।
ਇਮੀਗ੍ਰੇਸ਼ਨ ਸਰਵਿਸ ਚਲਾਉਣ ਵਾਲਿਆਂ ਦਾ ਵੀ ਇੱਕ ਤਾਂ ਲਾਲਚ ਹੁੰਦਾ ਹੀ ਹੈ ਨਾ ਕਿ ਮੈਂ ਕਿਵੇਂ ਨਾ ਕਿਵੇਂ ਇੱਕ ਵਾਰੀ ਮੇਰੇ ਕੋਲ ਬੱਚੇ ਆ ਜਾਣ, ਮਾਪੇ ਆ ਜਾਣ, ਉਦੋਂ ਬਾਅਦ ਤਾਂ ਮੈਂ ਤੋਰ ਕੇ ਹੀ ਛੱਡੂੰਗਾ, ਕੋਈ ਤਾਂ 40-50 ਹਜ਼ਾਰ ਕਢਾਈਏ ਜੇਬ 'ਚੋਂ।
ਨਹੀਂ ਬਾਈ, ਸਾਡਾ ਉਹ ਕੰਮ ਨਹੀਂ ਹੈਗਾ। ਹਾਫ ਪਹਿਲਾਂ, ਹਾਫ ਜਦੋਂ ਤੁਹਾਡਾ ਵੀਜ਼ਾ ਲੱਗ ਗਿਆ ਤੁਸੀਂ ਉਦੋਂ ਪੇ ਕਰ ਦਿਓ ਕਰਕੇ ਯਾਰ।
ਸਾਰੀ ਗੱਲ ਪਹਿਲਾਂ ਹੀ ਕਲੀਅਰ ਕਰ ਦਿੰਦੇ ਹੋ ਵੀ ਆਹ ਬਣਦਾ ਸਾਡਾ।
ਸ਼ੀਸ਼ੇ ਵਰਗੀ ਕਹਿ ਲਓ ਵੀ ਪਾਰਦਰਸ਼ੀ।
ਇੱਕ ਹੀ ਕੰਪਨੀ 4-5 ਥਾਵਾਂ 'ਤੇ ਦਫ਼ਤਰ ਖੋਲ੍ਹੀ ਬੈਠੀ ਹੁੰਦੀ ਹੈ, ਅਗਲੇ ਦਿਨ ਦਫ਼ਤਰ 'ਤੇ ਲੋਕ ਲੱਗਿਆ ਹੁੰਦਾ, ਲੋਕ ਕਹਿੰਦੇ ਵੀ ਇੱਥੇ ਬੈਠੇ ਸੀ ਉਹ ਤਾਂ ਪਤਾ ਨਹੀਂ ਕਿੱਧਰ ਭੱਜ ਗਏ।
ਬਾਈ ਜੀ ਉਹ ਪਤਾ ਕਿਹੜੇ ਨੇ ਜਿਹੜੇ ਥਰਡ ਪਾਰਟੀ ਏਜੰਟ ਹੁੰਦੇ ਆ, ਵੀ ਸਪੋਜ਼ ਕਰੋ ਪਟਿਆਲਿਓ ਫਾਈਲ ਫੜੀ, ਗਾਹਾਂ 2 ਰੁਪਈਏ ਰੱਖ ਕੇ ਚੰਡੀਗੜ੍ਹ ਫਾਈਲ ਫੜਾਤੀ, ਚੰਡੀਗੜ੍ਹ ਵਾਲੇ ਨੇ ਜਲੰਧਰ ਫੜਾਤੀ, ਜਲੰਧਰ ਵਾਲੇ ਨੇ ਟੋਰਾਂਟੋ ਫਾਈਲ ਭੇਜਤੀ। ਜਿਹੜੇ ਚੇਨ ਸਿਸਟਮ 'ਚ ਕੰਮ ਕਰਦੇ ਆ ਐਜ਼ ਏ ਕਮਿਸ਼ਨ ਏਜੰਟ। ਬਾਈ ਜੀ ਮੈਂ ਖੁਦ ਜਿਹੜਾ ਮੇਰਾ ਆਫਿਸ ਕੈਨੇਡਾ ਆਫਿਸ ਕੰਮ ਕਰਦਾ ਵਾ, ਤੁਹਾਡੀਆਂ ਫਾਈਲਾਂ ਅਸੀਂ ਕੈਨੇਡਾ ਆਫਿਸ ਬਹਿ ਕੇ ਸਬਮਿਟ ਕਰਦੇ ਹੁੰਦੇ ਆ। ਜਿਹੜੇ ਆ ਦਫ਼ਤਰ ਬੰਦ ਕਰਕੇ ਭੱਜਦੇ ਆ, ਮੇਰੇ ਖਿਆਲ 'ਤੇ ਉਹੀ ਹੈ ਜਿਹਨਾਂ ਨੂੰ ਕੰਮ ਨਹੀਂ ਆਉਂਦਾ, ਵੀ ਇਕੱਲਾ ਮਿੱਠੀਆਂ ਗੱਲਾਂ ਮਾਰ ਕੇ ਸ਼ੂਗਰ ਕੋਟਿੰਗ ਕਰਕੇ ਕੰਮ ਫੜ ਲਓ। ਕੈਨੇਡਾ ਜਾ ਕੇ ਤੂੰ ਕਿਹੜੇ ਕਿਹੜੇ ਔਖੇ ਸਮੇਂ ਚੋਂ ਲੰਘੇਗਾ। ਅਸੀਂ ਕੋਈ ਸ਼ੂਗਰ ਕੋਟਿੰਗ ਨਹੀਂ ਕਰਦੇ ਵੀ ਜਾ ਡਾਲਰ ਤਿਆਰ ਬੈਠੇ ਆ ਤੋੜ ਲੈ ਜਾ ਕੇ, ਨਹੀਂ, ਅਸੀਂ ਸਮਝਾਉਂਦੇ ਆ ਵੀ ਪੁੱਤਰਾ ਮੇਰੀ ਇਹ ਭੈਣੇ, ਰੋਟੀ ਨੂੰ ਵੀ ਔਖੀ ਹੋਏਗੀ, ਕੰਮ ਨੂੰ ਵੀ ਔਖੀ ਹੋਏਗੀ, ਸਲੀਪ ਸਕੈਜੂਲ ਵਿਗੜ ਜਾਣਗੇ, ਰਾਤ ਦੀਆਂ ਸ਼ਿਫਟਾਂ ਹੋਣਗੀਆਂ, ਪਰ ਇਹ ਸਭ ਵਰਥ ਹੋਣਗੀਆਂ। ਜਿਹੜਾ ਘਰਦਿਆਂ ਦਾ ਵਿਛੋੜਾ ਨਾ, ਇਹ ਤੇਰੀ ਗਰੀਬੀ ਤੋੜੂਗਾ।
ਤੁਹਾਡੇ ਕੋਲ ਚਾਰ ਬੰਦੇ ਆਏ, ਦੋ ਤੇ ਵੈਸੇ ਹੀ ਭੱਜ ਜਾਂਦੇ ਹੋਣੇ ਵੀ ਇਹ ਤਾਂ ਡਰਾਈ ਜਾਂਦੇ ਸਾਨੂੰ।
ਗੁਰੂ ਮਹਾਰਾਜ ਦੀ ਇੰਨੀ ਕਿਰਪਾ ਨਾ ਬਾਈ, ਕੰਮ ਦੀਆਂ ਡਾਰਾਂ ਲੱਗੀਆਂ ਹੋਈਆਂ ਨੇ।
ਪਰ ਵਿਦੇਸ਼ ਦੇ ਵਿੱਚ ਵੀ ਕੋਈ ਐਸੀ ਥਾਂ ਹੈ ਜਿੱਥੇ ਤੁਹਾਡੇ ਨਾਲ ਕੋਈ ਸੰਪਰਕ ਕਰੇ ਤੇ ਤੁਸੀਂ ਕਹੋਗੇ ਆਓ?
ਅੱਜ ਦੇ ਟਾਈਮ 'ਚ ਸਭ ਦੇ ਰਿਸ਼ਤੇਦਾਰ ਕੈਨੇਡਾ ਨੇ। ਬਰੈਂਪਟਨ ਹਰ ਦੂਜੇ ਬੰਦੇ ਨੂੰ ਬੰਦਾ ਜਾਣਦਾ। ਮੇਰਾ ਟੋਰਾਂਟੋ ਏਅਰਪੋਰਟ ਤੋਂ ਬਿਲਕੁਲ 10 ਮਿੰਟ 'ਤੇ ਦਫ਼ਤਰ ਆ, same AYS immigration services, Google search ਮਾਰੋ, ਉੱਥੇ ਐਡਰੈਸ ਨਿਕਲ ਕੇ ਆ ਜਾਊਗਾ। ਜੇ ਅਸੀਂ ਕੇਸ ਯੈਸ ਕਿਹਾ ਤਾਂ ਤੁਹਾਡਾ ਅਸੀਂ ਕੇਸ ਅਪਰੂਵ ਕਰਾਉਣ 'ਚ ਪੂਰੀ ਵਾਹ ਲਾ ਦਾਂਗੇ। ਜੇ ਲੱਗਿਆ ਵੀ ਕੰਮ ਨਹੀਂ ਹੈਗਾ, ਤੁਹਾਨੂੰ ਮਨਾ ਵੀ ਕਰ ਦਾਂਗੇ ਵੀ ਭਾਈ ਤੂੰ ਕੈਨੇਡਾ ਨਾ ਜਾ, ਤੂੰ ਕਿਸੇ ਯੂਰਪ ਵਰਗੀ ਕੰਟਰੀ, ਚੰਗੀ ਕੰਟਰੀ 'ਚ ਚੱਲ ਜਾ, ਵੀ ਤੇਰਾ ਕੈਨੇਡਾ ਦਾ ਜਿਹੜਾ ਅਪਰੂਵਲ ਰੇਟ ਘੱਟ ਆ। ਸਾਡੇ ਕੋਲ ਕੈਨੇਡਾ ਆਫਿਸ 'ਤੇ ਵੀ ਡਾਰਾਂ ਲੱਗੀਆਂ ਪਈਆਂ ਨੇ ਬਾਈ ਜੀ, ਏਜੰਟ ਨੇ ਚੜ੍ਹਾਤਾ ਇੰਡੀਆ ਤੋਂ ਅਤੇ ਉਹ ਕਹਿੰਦਾ ਵੀ ਹੁਣ ਤੂੰ ਲੈਂਡ ਕਰਕੇ ਆਪਣਾ ਰਿਫਿਊਜੀ ਲਾ ਕੇ ਓਪਨ ਵਰਕ ਪਰਮਿਟ ਲੈ ਲਾ, $5000 'ਚ ਓਪਨ ਵਰਕ ਪਰਮਿਟ ਲੈ ਲਾ। ਉਹ ਹੁੰਦਾ ਕੀ ਆ, ਤੁਹਾਡਾ ਇੰਡੀਆ ਤੋਂ ਸਾਰੀ ਉਮਰ ਦਾ ਖਹਿੜਾ ਛਡਾ ਦਿੰਦੇ ਆ ਉਹ, ਵੀ ਫੇਕ ਰਿਫਿਊਜੀ ਤੁਹਾਡੇ ਲਵਾ ਦਿੰਦੇ ਆ ਫੜ ਕੇ। ਅਤੇ ਇੱਦਾਂ ਦੀ ਇੰਡਸਟਰੀ 'ਚ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਾਫ਼ ਰੱਖਿਆ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਮੇਰੀ ਜਾਨ ਨੂੰ ਖਤਰਾ ਇੰਡੀਆ ਦੇ ਵਿੱਚ, ਹੈ ਨਾ, ਅਤੇ ਝੂਠੇ ਤੁਸੀਂ ਸਟੋਰੀਆਂ ਬਣਾ ਕੇ ਲਾ ਦਿੰਦੇ ਹੋ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਵੀ ਜਾਣਾ ਵਾ, ਤਾਂ ਤੁਸੀਂ ਇੱਦਾਂ ਥੋੜ੍ਹਾ ਕਰ ਸਕਦੇ ਹੋ। ਬਾਈ ਕਿਹੜਾ ਬੰਦਾ ਕਿਸੇ ਦੀ 20 ਲੱਖ ਦੀਆਂ ਫੀਸਾਂ ਭਰੂਗਾ?
ਪੰਜਾਬ ਨਾਲ ਇੱਕ ਸ਼ਬਦ ਜੁੜਿਆ ਹੈ ਪ੍ਰਵਾਸ, ਜਿਹੜਾ ਕਿ ਅੱਜ ਦਾ ਨਹੀਂ ਹੋ ਰਿਹਾ, ਕਾਫੀ ਲੰਮੇ ਸਾਲਾਂ ਤੋਂ, ਸਾਲਾਂ ਦਾ ਇਤਿਹਾਸ ਹੈ ਪਿੱਛੇ। ਪਰ ਉਸ ਦੇ ਬਾਰੇ ਅਸੀਂ ਜਦੋਂ ਗੱਲ ਕਰਦੇ ਹਾਂ ਕਿ ਚਾਹੇ ਉਹ ਅਸੀਂ ਪੜ੍ਹਨ ਦੀ ਖਾਤਰ ਸਾਡੇ ਭੈਣ ਭਰਾ ਬੱਚੇ ਵਿਦੇਸ਼ ਨੂੰ ਜਾਂਦੇ ਹੈ, ਚਾਹੇ ਕੰਮਕਾਜ ਨੂੰ ਲੈ ਕੇ ਮਜਬੂਰੀ 'ਚ ਰੁਜ਼ਗਾਰ ਦੀ ਖਾਤਰ ਜਾਂਦੇ ਹੈ, ਜਾਂ ਫਿਰ ਘੁੰਮਣ ਫਿਰਨ ਦੇ ਸ਼ੌਕੀਨ ਨੇ, ਤੇ ਉਸ ਦੇ ਲਈ ਵੀਜ਼ੇ ਦੀ ਜ਼ਰੂਰਤ ਹੁੰਦੀ ਹੈ। ਤੇ ਜਦੋਂ ਇਮੀਗ੍ਰੇਸ਼ਨ ਸੈਂਟਰਾਂ ਤੱਕ, ਸਰਵਿਸ ਤੱਕ ਪੁੱਜਦੇ ਆ ਤੇ ਕਈ ਵਾਰੀ ਧੋਖੇ ਦਾ ਸ਼ਿਕਾਰ ਹੋ ਜਾਂਦੇ ਆ। ਠੱਗ ਏਜੰਟਾਂ ਦੀ ਵੀ ਕਮੀ ਨਹੀਂ ਹੈ, ਆਏ ਦਿਨ ਕੋਈ ਨਾ ਕੋਈ ਅਸੀਂ ਐਸੀ ਗੱਲ ਸੁਣਦੇ ਹਾਂ। ਪਰ ਸਾਡਾ ਅੱਜ ਦਾ ਇੰਟਰਵਿਊ ਕਰਨ ਦਾ ਮਕਸਦ ਇਹ ਹੈ ਕਿ ਇਸ ਦੇ ਨਾਲ ਤੁਹਾਨੂੰ ਕੋਈ ਉਹ ਜਾਣਕਾਰੀ ਵੀ ਦਿੱਤੀ ਜਾਵੇ ਤਾਂ ਕਿ ਠੱਗੀ ਤੋਂ ਵੀ ਬਚਿਆ ਜਾਵੇ, ਤੇ ਨਾਲ ਦੇ ਨਾਲ ਜਿਹੜੇ ਤੁਸੀਂ ਹਨੇਰੇ ਦੇ ਵਿੱਚ ਕਿਸੇ ਦਫ਼ਤਰ ਪੁੱਜਦੇ ਹੋ ਤੇ ਉਸ ਤੋਂ ਬਾਅਦ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਤਾਂ ਦਿਖਾ ਦਿੱਤੇ ਜਾਂਦੇ ਆ, ਪਰ ਅੱਗੇ ਜਦੋਂ ਵਾਰੀ ਆਉਂਦੀ ਹੈ PR ਲੈਣ ਦੀ ਜਾਂ ਸਹੀ ਥਾਂ ਤੇ ਐਡਮਿਸ਼ਨ ਲੈਣ ਦੀ, ਤੇ ਕਈ ਵਾਰੀ ਧੋਖੇ ਮਿਲਦੇ ਆ, ਉਸ ਤੋਂ ਬਚਿਆ ਜਾਵੇ। ਇਹ ਸਾਡਾ ਮਕਸਦ ਹੈ ਇੰਟਰਵਿਊ ਕਰਨ ਦਾ। ਤੇ ਇਸ ਵਕਤ ਅਸੀਂ AYS immigration services ਦੇ ਡਾਇਰੈਕਟਰ ਸਾਡੇ ਨਾਲ ਜਸਕੀਰਤ ਸਿੰਘ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਪਟਿਆਲੇ ਦੇ ਵਿੱਚ ਵੀ, ਵਿਦੇਸ਼ ਦੇ ਵਿੱਚ ਕਿੱਥੇ-ਕਿੱਥੇ ਇਹਨਾਂ ਨੇ ਦਫ਼ਤਰ ਖੋਲ੍ਹਿਆ ਔਰ ਇੱਥੇ ਆ ਕੇ ਤੁਸੀਂ ਕਿਹੜੇ ਮਨ ਦੇ ਸਵਾਲ ਹੈ ਪੁੱਛ ਵੀ ਸਕਦੇ ਹੋ ਤੇ ਆਪਣਾ ਕੰਮ ਵੀ ਕਰਵਾ ਸਕਦੇ ਆ, ਸਾਰੀਆਂ ਗੱਲਾਂ ਕਰਾਂਗੇ। ਜਸਕੀਰਤ ਜੀ, ਸਭ ਤੋਂ ਪਹਿਲਾਂ ਤੇ ਮੁੱਢਲਾ ਸਵਾਲ ਇਹ, ਜਿਵੇਂ ਮੈਂ ਇੰਟਰੋਡਕਸ਼ਨ ਦਿੱਤੀ ਉਸ ਵਿੱਚ ਇੱਕ ਗੱਲ ਹੈ ਸਾਹਮਣੇ ਕਿ ਜਦੋਂ ਇਮੀਗ੍ਰੇਸ਼ਨ ਜਾਂ ਵੀਜ਼ਾ ਲਵਾਉਣ ਦੀ ਵਾਰੀ ਆਉਂਦੀ ਹੈ ਨਾ, ਲੋਕੀ ਕਹਿੰਦੇ ਆ ਕਿਤੇ ਠੱਗੀ ਦਾ ਸ਼ਿਕਾਰ ਨਾ ਹੋ ਜਾਈਏ, ਕਿਤੇ ਧੋਖੇਬਾਜ਼ ਨਾ ਟੱਕਰ ਜੇ। ਤੇ ਜਦੋਂ ਤੁਹਾਡੇ ਕੋਲ ਕੇਸ ਆਉਂਦੇ ਆ, ਉਹਦੇ ਵਿੱਚ ਲੋਕਾਂ ਦਾ ਪਹਿਲਾ ਸਵਾਲ ਕੀ ਹੁੰਦਾ?
ਬਾਈ ਲੋਕਾਂ ਦਾ ਪਹਿਲਾ ਸਵਾਲ, ਤੁਸੀਂ ਇਮੀਗ੍ਰੇਸ਼ਨ ਏਜੰਟ ਹੋ? ਅਸੀਂ ਏਜੰਟ ਨਹੀਂ ਹੈਗੇ ਭਾਈ, ਅਸੀਂ ਇਮੀਗ੍ਰੇਸ਼ਨ ਕੰਸਲਟੈਂਟ ਹਾਂ, CICC member ਹਾਂ, ਰੈਗੂਲੇਟਿਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹਾਂ, ਕੈਨੇਡਾ ਸਰਕਾਰ ਤੋਂ ਮਾਨਤਾ ਪ੍ਰਾਪਤ। ਮਤਲਬ ਕਿ ਕੈਨੇਡਾ ਦੇ ਵਿੱਚ ਲਾਅ, ਇਮੀਗ੍ਰੇਸ਼ਨ ਲਾਅ ਪੜ੍ਹ ਕੇ, ਪੇਪਰ ਦੇ ਕੇ, ਲਾਇਸੈਂਸ ਲੈ ਕੇ ਫਿਰ ਅਸੀਂ ਕੰਮ ਕਰ ਰਹੇ ਹਾਂ ਵੀ ਹਾਂ ਭਾਈ as per under the umbrella of Canadian immigration law.
ਜਿਵੇਂ ਤੁਸੀਂ ਦੱਸਿਆ ਕਿ ਸਾਡੇ ਕੋਲ ਆ, ਅਸੀਂ ਇਹਦੀ ਜਿਹੜੀ ਇੱਕ ਹੁੰਦੀ ਹੈ, ਇੱਕ ਪ੍ਰੋਸੈਸ ਹੁੰਦਾ, ਉਹਦੇ ਚੋਂ ਲੰਘ ਕੇ ਪੂਰੇ ਕਾਗਜ਼ ਪੱਤਰਾਂ ਦੇ ਨਾਲ ਪੂਰਾ ਲੈਸ ਹੋ ਕੇ ਫਿਰ ਅਸੀਂ ਆਏ ਹਾਂ ਮੈਦਾਨ 'ਚ, ਤਾਂ ਅਸੀਂ ਕਰਦੇ ਹਾਂ ਕੰਮ। ਬਹੁਤੀ ਵਾਰੀ ਦੇਖਿਆ ਜਾਂਦਾ ਹੈ ਕਿ ਸਾਰੇ ਗੱਲਾਂ ਦੇ ਦਾਅਵੇ ਕਰ ਦਿੰਦੇ ਆ, ਪਰ ਜਦੋਂ ਕੰਮ ਕਰਾਉਣ ਦੀ ਵਾਰੀ ਹੁੰਦੀ ਹੈ, ਮਾਇਆ ਸਾਹਮਣੇ ਦਿਖਦੀ ਹੈ, ਮਨ ਬਦਲ ਜਾਂਦਾ।
ਭਰਾ ਜੀ, ਮਨ ਬਦਲਿਆ ਹੁੰਦਾ। ਸਾਨੂੰ 3 ਸਾਲ ਪੰਜਾਬ ਦੇ ਵਿੱਚ ਕੰਮ ਕਰਦੇ ਨੂੰ ਹੋ ਗਏ, ਸਾਡੀ ਦੇਲੀ ਅੱਜ ਤੱਕ ਕਦੀ ਪੁਲਿਸ ਨਹੀਂ ਚੜ੍ਹੀ ਹੈਗੀ। ਇਹ ਤਾਂ ਮੈਜੋਰਟੀ ਤੁਸੀਂ ਦੇਖਿਓ ਕਰਕੇ ਵੀ ਇਮੀਗ੍ਰੇਸ਼ਨ ਵਾਲੇ ਦਫ਼ਤਰ ਰੌਲਾ ਪਿਆ ਹੀ ਹੁੰਦਾ ਵਾ, ਸਾਡੇ ਅੱਜ ਤੱਕ ਨਹੀਂ ਪਿਆ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਅਸੀਂ ਆਪ ਮਾੜੇ ਘਰਾਂ 'ਚ ਉੱਠੇ ਹੋਏ ਹਾਂ, ਤਾਂ ਅਸੀਂ ਕਿਸੇ ਦਾ ਮਾੜਾ ਕਿਵੇਂ ਕਰ ਦਾਂਗੇ? ਮੈਂ ਤਾਂ ਆਪ ਕੈਨੇਡਾ ਸਟੱਡੀ ਵੀਜ਼ੇ 'ਤੇ 2013 'ਚ ਗਿਆ ਸੀਗਾ, ਤਾਂ ਮੈਂ ਕਿਸੇ ਦਾ ਮਾੜਾ ਕਿਵੇਂ ਕਰ ਦੂੰਗਾ ਬਾਈ? ਸੋ ਛੋਟੀ ਜਿਹੀ ਗੱਲ ਹੈ ਨਾ ਹੈਗੀ ਆ, ਜਿਹੜੀ ਪੀੜ ਲੋਕਾਂ ਨੇ ਹੰਢਾਣੀ ਆ, ਅਸੀਂ ਉਸ ਪੀੜ 'ਚੋਂ ਲੰਘ ਕੇ ਕਾਮਯਾਬੀ ਨਾਲ ਅੱਗੇ ਆ ਚੁੱਕੇ ਹਾਂ। ਅਸੀਂ ਲੋਕਾਂ ਨੂੰ ਦੱਸਦੇ ਹਾਂ ਵੀ ਕਿਸ ਤਰੀਕੇ 'ਤੇ ਤੁਸੀਂ ਆਪਣੇ ਆਪ ਨੂੰ ਸੇਵ ਕਰ ਸਕਦੇ ਹੋ, ਆਪਣਾ ਪੈਸਾ ਬਚਾ ਸਕਦੇ ਹੋ, ਕਿਹੜੇ ਕੰਮ ਕਰਕੇ ਤੁਸੀਂ ਕੈਨੇਡਾ ਦੇ ਵਿੱਚ ਸੈੱਟ ਹੋ ਸਕਦੇ ਹੋ, PR ਲੈ ਸਕਦੇ ਹੋ। ਉਹ pathways being a Canadian immigration consultant ਅਸੀਂ ਸਭ ਨੂੰ ਦੱਸਦੇ ਹਾਂ। ਨਾਲੇ ਸਭ ਤੋਂ ਜਿਹੜੀ ਵੱਡੀ ਗੱਲ ਆ ਬਾਈ, ਮੈਂ ਕਦੀ ਇਹ ਨਹੀਂ ਹੈਗਾ ਵੀ ਮੈਂ ਕੈਨੇਡਾ ਅੱਗੇ ਨਹੀਂ ਗਿਆ, ਮੈਂ ਕੈਨੇਡਾ 'ਚ ਸੈਟਲ ਹਾਂ, ਸਗੋਂ ਅਸੀਂ ਇੰਡੀਆ ਆਉਂਦੇ ਜਾਂਦੇ ਰਹਿੰਦੇ ਹੈਗੇ ਹਾਂ, ਤਾਂ ਲੋਕਾਂ ਨੂੰ ਦੱਸਦੇ ਵੀ ਅਸਲ 'ਚ ਕੈਨੇਡਾ ਹੈ ਕੀ ਆ, ਨਾ ਕਿ ਉਹ ਨੈਗੇਟਿਵ, ਉਹ ਕੂੜ ਪ੍ਰਚਾਰ ਜੋ ਅੱਜ ਕੱਲ੍ਹ ਚੱਲਦਾ ਪਿਆ, ਹਾਏ ਮਰ ਗਏ ਜੀ ਕੈਨੇਡਾ ਜੀ, ਉੱਦਾਂ ਜੀ, ਇੱਦਾਂ ਜੀ। ਨਹੀਂ, ਬਹੁਤ ਸੋਹਣੀ ਕੰਟਰੀ ਆ।
ਜਦੋਂ ਅਸੀਂ ਕਿਰਤ ਕਰਦੇ ਹਾਂ ਨਾ, ਕੰਮ ਕਰਦੇ ਹਾਂ, ਇੱਕ ਹੁੰਦਾ ਉਹਦੇ 'ਚ ਕੰਮ ਤੇ ਸਾਰੇ ਹੀ ਕਰ ਰਿਹਾ, ਆਪੋ ਆਪਣੀ ਮਿਹਨਤ ਹੈ, ਕੋਈ ਘੱਟ ਕਰਦਾ, ਕੋਈ ਵੱਧ ਕਰਦਾ। ਇਮੀਗ੍ਰੇਸ਼ਨ ਸਰਵਿਸ ਚਲਾਉਣ ਵਾਲਿਆਂ ਦਾ ਵੀ ਇੱਕ ਤਾਂ ਲਾਲਚ ਹੁੰਦਾ ਹੀ ਹੈ ਨਾ ਕਿ ਮੈਂ ਕਿਵੇਂ ਨਾ ਕਿਵੇਂ ਇੱਕ ਵਾਰੀ ਮੇਰੇ ਕੋਲ ਬੱਚੇ ਆ ਜਾਣ, ਮਾਪੇ ਆ ਜਾਣ, ਉਦੋਂ ਬਾਅਦ ਤਾਂ ਮੈਂ ਤੋਰ ਕੇ ਹੀ ਛੱਡੂੰਗਾ, ਕੋਈ ਤਾਂ 40-50 ਹਜ਼ਾਰ ਕਢਾਈਏ ਜੇਬ 'ਚ।
ਨਹੀਂ ਬਾਈ, ਸਾਡਾ ਉਹ ਕੰਮ ਨਹੀਂ ਹੈਗਾ। ਅਸੀਂ ਆਉਂਦੇ ਆ, ਅਸੀਂ ਦੱਸਦੇ ਹਾਂ ਬਈ ਆਹ ਪ੍ਰੋਸੈਸ ਆ, ਇਸ ਪ੍ਰੋਸੈਸ ਦਾ ਇੰਨਾ ਖਰਚਾ ਹੋਣਾ ਵਾ, ਜਿਹੜੀ ਫੀਸਾਂ ਨੇ ਸਟੱਡੀ ਵੀਜ਼ੇ ਨੇ ਤੁਸੀਂ ਇਮੀਗ੍ਰੇਸ਼ਨ ਨੂੰ ਦੇਣੀਆਂ, ਠੀਕ ਹੈ ਜੀ, ਤੁਸੀਂ ਕਾਲਜਾਂ ਨੂੰ ਦੇਣੀਆਂ ਨੇ, ਜਿਹੜੀ ਸਾਡੀ ਕੰਪਨੀ ਦੀ ਫੀਸ ਹੈ ਇੰਨੀ ਫੀਸ ਆ, ਹਾਫ ਪਹਿਲਾਂ, ਹਾਫ ਜਦੋਂ ਤੁਹਾਡਾ ਵੀਜ਼ਾ ਲੱਗ ਗਿਆ ਤੁਸੀਂ ਉਦੋਂ ਪੇ ਕਰ ਦਿਓ ਕਰਕੇ ਯਾਰ।
ਸਾਰੀ ਗੱਲ ਪਹਿਲਾਂ ਹੀ ਕਲੀਅਰ ਕਰ ਦਿੰਦੇ ਹੋ ਵੀ ਆਹ ਬਣਦਾ ਸਾਡਾ।
ਸ਼ੀਸ਼ੇ ਵਰਗੀ ਕਹਿ ਲਓ ਵੀ ਪਾਰਦਰਸ਼ੀ ਜੀ, ਵੀ ਇੱਕ ਕਹਾਣਾ ਵੀ ਇੱਕ ਨੰਬਰ ਦਾ ਕੰਮ ਕਰੀਦਾ, ਕੋਈ ਬੇਫਾਲਤੂ ਦਾ ਕੋਈ ਝੂਠ ਤੂਫਾਨ ਕੁਛ ਨਹੀਂ ਬੋਲਦੇ ਹੈਗੇ ਅਸੀਂ। ਤਾਂ ਹੀ ਰੱਬ ਦੀ ਕਿਰਪਾ ਦੇ ਨਾਲ ਸਾਡਾ ਜਿਹੜਾ ਬਿਜ਼ਨਸ ਆ ਬਹੁਤ ਸਮੂਥ ਅਤੇ ਬਹੁਤ ਵਧੀਆ ਜਾ ਰਿਹਾ ਵਾ।
ਤੁਸੀਂ ਇੱਕ ਦਾਅਵਾ ਕੀਤਾ ਹੈ ਕਿ 3 ਸਾਲ ਹੋਏ ਆ ਪਟਿਆਲੇ ਦੇ ਵਿੱਚ ਤਾਂ ਦਫ਼ਤਰ ਖੋਲ੍ਹੀ ਬੈਠੇ ਆ, ਇੱਥੇ ਸਾਡੇ ਕੋਲ ਨਾ ਕਿਸੇ ਨੇ ਸਾਨੂੰ ਨਜਾਇਜ਼ ਤੰਗ ਕੀਤਾ ਤੇ ਨਾ ਪੁਲਿਸ ਨੇ ਤਾਂ ਪੁੱਛਣਾ ਹੀ ਕੀ ਸੀ, ਨੰਬਰ ਹੀ ਸਾਡਾ ਇੱਕ ਨੰਬਰ ਕੰਮ ਹੈ। ਪਰ ਇੱਕ ਗੱਲ ਆ ਵੀ ਜਿਹੜੇ ਬਹੁਤ ਸਾਰੇ ਸਰਵਿਸ ਇਸ ਤਰ੍ਹਾਂ ਦੇ ਚਲਾਉਣ ਵਾਲੇ ਇਮੀਗ੍ਰੇਸ਼ਨ ਸੈਂਟਰ ਆ, ਇੱਕ ਦਿਨ ਨਾ ਮਸ਼ਹੂਰੀ ਦੇ ਦਿੰਦੇ ਆ, ਇੱਕ ਹੀ ਕੰਪਨੀ 4-5 ਥਾਵਾਂ 'ਤੇ ਦਫ਼ਤਰ ਖੋਲ੍ਹੀ ਬੈਠੀ ਹੁੰਦੀ ਹੈ, ਅਗਲੇ ਦਿਨ ਦਫ਼ਤਰ 'ਤੇ ਲੋਕ ਲੱਗਿਆ ਹੁੰਦਾ, ਲੋਕ ਕਹਿੰਦੇ ਵੀ ਇੱਥੇ ਬੈਠੇ ਸੀ ਉਹ ਤਾਂ ਪਤਾ ਨਹੀਂ ਕਿੱਧਰ ਭੱਜ ਗਏ।
ਬਾਈ ਜੀ, ਉਹ ਪਤਾ ਕਿਹੜੇ ਨੇ? ਜਿਹੜੇ ਥਰਡ ਪਾਰਟੀ ਏਜੰਟ ਹੁੰਦੇ ਆ, ਵੀ ਸਪੋਜ਼ ਕਰੋ ਪਟਿਆਲਿਓ ਫਾਈਲ ਫੜੀ, ਗਾਹਾਂ 2 ਰੁਪਈਏ ਰੱਖ ਕੇ ਚੰਡੀਗੜ੍ਹ ਫਾਈਲ ਫੜਾਤੀ, ਚੰਡੀਗੜ੍ਹ ਵਾਲੇ ਨੇ ਜਲੰਧਰ ਫੜਾਤੀ, ਜਲੰਧਰ ਵਾਲੇ ਨੇ ਟੋਰਾਂਟੋ ਫਾਈਲ ਭੇਜਤੀ। ਜਿਹੜੇ ਚੇਨ ਸਿਸਟਮ 'ਚ ਕੰਮ ਕਰਦੇ ਆ ਐਜ਼ ਏ ਕਮਿਸ਼ਨ ਏਜੰਟ। ਮੈਂ ਪਹਿਲਾਂ ਕਿਹਾ ਸੀ ਕਮਿਸ਼ਨ ਏਜੰਟ ਤਾਂ ਹੈ ਹੀ ਨਹੀਂ ਹੈਗੇ, ਅਸੀਂ ਇਮੀਗ੍ਰੇਸ਼ਨ ਕੰਸਲਟੈਂਟ ਆ। ਬਾਈ ਜੀ, ਮੈਂ ਖੁਦ ਜਿਹੜਾ ਮੇਰਾ ਆਫਿਸ ਕੈਨੇਡਾ ਆਫਿਸ ਕੰਮ ਕਰਦਾ ਵਾ, ਤੁਹਾਡੀਆਂ ਫਾਈਲਾਂ ਅਸੀਂ ਕੈਨੇਡਾ ਆਫਿਸ ਬਹਿ ਕੇ ਸਬਮਿਟ ਕਰਦੇ ਹੁੰਦੇ ਹਾਂ। ਪਟਿਆਲੇ ਆਫਿਸ 'ਚ ਤੁਹਾਡਾ ਵਾਰਤਾਲਾਪ ਮੇਰੇ ਨਾਲ ਹੋਊਗਾ, ਮੇਰੀ ਟੀਮ ਨਾਲ ਹੋਊਗਾ ਜੀ, ਤੁਹਾਨੂੰ ਸਾਰਾ ਸਮਝਾਵਾਂਗੇ ਐਜ਼ ਪਰ ਲਾਅ ਕੀ ਕੇਸ ਆ।
ਜਿਹੜੇ ਆ ਦਫ਼ਤਰ ਬੰਦ ਕਰਕੇ ਭੱਜਦੇ ਆ, ਮੇਰੇ ਖਿਆਲ ਤੇ ਉਹੀ ਹੈ ਜਿਹਨਾਂ ਨੂੰ ਕੰਮ ਨਹੀਂ ਆਉਂਦਾ, ਵੀ ਇਕੱਲਾ ਮਿੱਠੀਆਂ ਗੱਲਾਂ ਮਾਰ ਕੇ, ਸ਼ੂਗਰ ਕੋਟਿੰਗ ਕਰਕੇ ਕੰਮ ਫੜ ਲਓ, ਉਹ ਤੋਂ ਬਾਅਦ ਲਾਰੇ ਲਾਈ ਜਾਣੇ। ਸਾਡਾ ਉਹ ਕੰਮ ਨਹੀਂ ਹੈਗਾ। ਅਸੀਂ ਹਰ ਚੀਜ਼ ਸਮਝਾਉਂਦੇ ਹਾਂ ਵੀ ਇਹਦੇ ਕੀ ਨੁਕਸਾਨ ਨੇ, ਕੀ ਫਾਇਦੇ ਆ, ਕੈਨੇਡਾ ਜਾ ਕੇ ਤੂੰ ਕਿਹੜੇ ਕਿਹੜੇ ਔਖੇ ਸਮੇਂ ਚੋਂ ਲੰਘੇਗਾ। ਅਸੀਂ ਕੋਈ ਸ਼ੂਗਰ ਕੋਟਿੰਗ ਨਹੀਂ ਕਰਦੇ ਵੀ ਜਾ ਡਾਲਰ ਤਿਆਰ ਬੈਠੇ ਆ, ਤੋੜ ਲੈ ਜਾ ਕੇ। ਨਹੀਂ, ਅਸੀਂ ਸਮਝਾਉਂਦੇ ਹਾਂ ਵੀ ਪੁੱਤਰਾ, ਮੇਰੀਏ ਭੈਣੇ, ਰੋਟੀ ਨੂੰ ਵੀ ਔਖੀ ਹੋਏਗੀ, ਕੰਮ ਨੂੰ ਵੀ ਔਖੀ ਹੋਏਗੀ, ਸਲੀਪ ਸਕੈਜੂਲ ਵਿਗੜ ਜਾਣਗੇ, ਰਾਤ ਦੀਆਂ ਸ਼ਿਫਟਾਂ ਹੋਣਗੀਆਂ, ਪਰ ਇਹ ਸਭ ਵਰਥ ਹੋਣਗੀਆਂ। ਸਾਲ, 2 ਸਾਲ, 3 ਸਾਲ ਦੀ ਮਿਹਨਤ ਤੇਰੀ ਵਰਥ ਹੋਊਗੀ। ਜਿਹੜਾ ਘਰਦਿਆਂ ਦਾ ਵਿਛੋੜਾ ਨਾ, ਇਹ ਤੇਰੀ ਗਰੀਬੀ ਤੋੜੂਗਾ।
ਤੁਸੀਂ ਕਹਿੰਦੇ ਵੀ ਸਾਰਾ ਕੁਝ ਕਲੀਅਰ ਹੀ ਕਰ ਦਿੰਦੇ ਆ ਕਿ ਆਹ ਆ ਉੱਥੇ ਸਹਿਣਾ ਪੈਣਾ। ਇਹ ਤੋਂ ਨਾ ਤੁਹਾਡੇ ਕੋਲ ਚਾਰ ਬੰਦੇ ਆਏ, ਦੋ ਤੇ ਵੈਸੇ ਹੀ ਭੱਜ ਜਾਂਦੇ ਹੋਣੇ ਆ ਵੀ ਇਹ ਤਾਂ ਡਰਾਈ ਜਾਂਦੇ ਸਾਨੂੰ।
ਭਰਾ ਮੇਰਾ, ਗੁਰੂ ਮਹਾਰਾਜ ਦੀ ਇੰਨੀ ਕਿਰਪਾ ਨਾ ਬਾਈ, ਕੰਮ ਦੀਆਂ ਡਾਰਾਂ ਲੱਗੀਆਂ ਹੋਈਆਂ ਨੇ। ਉਹੀ ਗੱਲ ਆ, ਅਗਲਾ ਕਹਿੰਦਾ ਬਾਈ ਤੁਸੀਂ ਪਹਿਲੇ ਬੰਦੇ ਜਿਹੜਾ ਸੱਚ ਦੱਸਦੇ ਹੋ ਅਤੇ ਸਾਨੂੰ ਮੈਂਟਲੀ ਪ੍ਰਪੇਅਰ ਕਰ ਦਿੰਦੇ ਹੋ ਔਖੇ ਸਮੇਂ 'ਚੋਂ ਕਿਵੇਂ ਲੰਘਣਾ। ਜਿਹੜੇ ਵੀ ਅੱਜ ਕਾਮਯਾਬ ਲੋਕ ਨੇ ਨਾ ਜੀ, ਉਹ ਔਖੇ ਸਮੇਂ 'ਚੋਂ ਲੰਘ ਕੇ ਕਾਮਯਾਬ ਹੋਏ, ਨਾ ਕਿ ਗੱਲਾਂ ਮਾਰ ਕੇ ਕਾਮਯਾਬ ਹੋਏ ਆ। ਜੇ ਮੈਂ ਇੰਡੀਆ 'ਚ ਵੀ ਕੁਛ ਬਣਿਆ ਨਾ, ਮੇਰੇ ਪੰਜਾਬ 'ਚ ਵੀ ਕੁਛ ਮੈਂ ਬਣਿਆ, ਤਾਂ ਮੈਂ ਔਖਾ ਹੋ ਕੇ ਹੀ ਬਣਿਆ। ਅਸੀਂ ਕਿਸੇ ਨੂੰ ਸ਼ੂਗਰ ਕੋਟ ਕਰਕੇ ਨਹੀਂ ਕਹਿੰਦੇ ਹੈਗੇ ਤੂੰ ਜਾ, ਸਵੇਰੇ ਤੇਰੇ ਵਾਸਤੇ ਕੰਮ ਤਿਆਰ ਖੜ੍ਹਾ। ਨਹੀਂ, ਅਸੀਂ ਦੱਸਦੇ ਹਾਂ ਵੀ ਭਾਈ 10 ਥਾਵਾਂ 'ਤੇ ਜਾਏਗਾ, 8 ਥਾਵਾਂ 'ਤੇ ਮਨਾ ਹੋਊਗਾ, 2 ਥਾਂ 'ਤੇ ਕੰਮ ਮਿਲ ਜੂਗਾ। ਪਹਿਲਾਂ ਘੱਟ ਕੰਮ ਮਿਲੂਗਾ, ਫਿਰ ਵੱਧ ਕੰਮ ਮਿਲੂਗਾ। ਪਰ ਜਦੋਂ 4 ਸਾਲਾਂ ਬਾਅਦ ਆਪਣੇ ਆਪ ਨੂੰ ਦੇਖੇਗਾ, ਤੂੰ ਰੱਬ ਦਾ ਸ਼ੁਕਰ ਕਰੇਗਾ ਵੀ ਪਰਮਾਤਮਾ ਤੇਰਾ ਸ਼ੁਕਰ ਆ, ਸਾਨੂੰ ਕੈਨੇਡਾ ਦੇ ਵਿੱਚ ਤੂੰ ਸੈਟਲ ਕਰਤਾ ਕਰਕੇ ਜੀ।
ਪੰਜਾਬ ਵਾਲੇ ਪਟਿਆਲੇ ਤੇ ਆ ਕੇ ਤੁਹਾਨੂੰ ਪੁੱਛ ਲੈਣਗੇ, ਫਿਜ਼ੀਕਲੀ ਮੀਟਿੰਗ ਵੀ ਹੋ ਜਾਊਗੀ ਕਿ ਸਾਹਮਣੇ ਬੈਠੇ ਹੋ ਫੇਸ ਟੂ ਫੇਸ। ਪਰ ਵਿਦੇਸ਼ ਦੇ ਵਿੱਚ ਵੀ ਕੋਈ ਐਸੀ ਥਾਂ ਹੈ ਜਿੱਥੇ ਤੁਹਾਡੇ ਨਾਲ ਕੋਈ ਸੰਪਰਕ ਕਰੇ ਤੇ ਤੁਸੀਂ ਕਹੋਗੇ ਆਓ?
ਅੱਜ ਦੇ ਟਾਈਮ 'ਚ ਸਭ ਦੇ ਰਿਸ਼ਤੇਦਾਰ ਕੈਨੇਡਾ ਨੇ। ਬਰੈਂਪਟਨ ਹਰ ਦੂਜੇ ਬੰਦੇ ਨੂੰ ਬੰਦਾ ਜਾਣਦਾ। ਮੇਰਾ ਟੋਰਾਂਟੋ ਏਅਰਪੋਰਟ ਤੋਂ ਬਿਲਕੁਲ 10 ਮਿੰਟ 'ਤੇ ਦਫ਼ਤਰ ਆ, same AYS immigration services, Google search ਮਾਰੋ, ਉੱਥੇ ਐਡਰੈਸ ਨਿਕਲ ਕੇ ਆ ਜਾਊਗਾ। ਜੇ ਭੈਣ ਭਰਾ ਕੋਈ ਦੁਨੀਆ ਦੇ ਜਿਹੜੇ ਮਰਜ਼ੀ ਹਿੱਸੇ 'ਚ ਬੈਠਾ ਹੋਵੇ, ਕੁਛ ਨਹੀਂ ਕਰਨਾ, ਮੇਰੇ ਨਾਲ ਤੁਸੀਂ aysimmigration.com 'ਤੇ ਜਾ ਕੇ ਔਨਲਾਈਨ ਜ਼ੂਮ 'ਤੇ, WhatsApp video call 'ਤੇ ਕੰਸਲਟੇਸ਼ਨ ਬੁੱਕ ਕਰ ਲਓ। 1 to 1 ਆਪਾਂ ਔਨ ਕਾਲ ਤੁਹਾਡੇ ਨਾਲ ਕੇਸ ਤੁਹਾਡਾ ਡਿਸਕਸ ਕਰਾਂਗੇ, ਤੁਹਾਡਾ ਜਿਹੜਾ ਕੇਸ ਸਾਰਾ ਸੁਣਾਂਗੇ, ਤੁਹਾਨੂੰ ਐਕਚੁਅਲ ਰਾਹ ਦੱਸਾਂਗੇ। ਤੇਰੇ ਵਾਸਤੇ ਸਟੱਡੀ ਵੀਜ਼ਾ ਬਣਦਾ, ਤੇਰੇ ਪਾਸੇ ਵਰਕ ਪਰਮਿਟ ਬਣਦਾ, ਜਾਂ ਤੇਰੀ ਸਿੱਧਾ PR ਹੋ ਜੂਗੀ, ਜਾਂ ਤੁਸੀਂ ਕੈਨੇਡਾ 'ਚ ਆ ਕੇ ਆਪਣਾ ਕੰਮ ਖੋਲ੍ਹ ਲਓਗੇ। ਕੋਈ ਝੂਠ ਤੂਫਾਨ ਨਹੀਂ, as per Canadian immigration law ਸਾਰਾ ਕੁਛ।
ਇੱਕ ਜਿਹੜੀਆਂ ਇਹ ਤੋਂ ਤੁਸੀਂ ਗੱਲਾਂ ਬੇਸਿਕਲੀ ਦੱਸਤੀਆਂ ਕਿ ਸਾਡੇ ਤੇ ਭਰੋਸਾ ਲੋਕ ਕਿਉਂ ਕਰਨ, ਇਹ ਗੱਲ ਇੱਕ ਮੰਨ ਲਈਏ ਜੇ ਭਰੋਸਾ ਹੁਣ ਹੋ ਗਿਆ, ਹੁਣ ਵਾਰੀ ਆਉਂਦੀ ਹੈ ਕਿ ਕੰਮ ਕੀ ਕੀ ਕਰਵਾ ਸਕਦੇ ਹੋ ਤੁਸੀਂ। ਸਟੱਡੀ ਵੀਜ਼ੇ ਵਾਲੇ ਇਕੱਲੇ ਤੁਹਾਡੇ ਕੋਲ ਆਉਣ, ਵਰਕ ਪਰਮਿਟ ਵਾਲੇ ਆਉਣ, ਜਾਂ ਕੋਈ ਹੋਰ ਵੀ ਕੰਮ ਕਰ?
ਸਾਡੇ ਕੋਲ ਜਿਹੜੇ ਮਰਜ਼ੀ ਆ ਜਾਣ ਨੇ, ਕਿਸੇ ਨੂੰ ਮਨਾਹੀ ਨਹੀਂ ਹੈਗੀ। ਜੇ ਅਸੀਂ ਕੇਸ ਯੈਸ ਕਿਹਾ ਤਾਂ ਤੁਹਾਡਾ ਅਸੀਂ ਕੇਸ ਅਪਰੂਵ ਕਰਾਉਣ 'ਚ ਪੂਰੀ ਵਾਹ ਲਾ ਦਾਂਗੇ। ਜੇ ਲੱਗਿਆ ਵੀ ਕੰਮ ਨਹੀਂ ਹੈਗਾ, ਤੁਹਾਨੂੰ ਮਨਾ ਵੀ ਕਰ ਦਾਂਗੇ ਵੀ ਭਾਈ ਤੂੰ ਕੈਨੇਡਾ ਨਾ ਜਾ, ਤੂੰ ਕਿਸੇ ਯੂਰਪ ਵਰਗੀ ਕੰਟਰੀ, ਚੰਗੀ ਕੰਟਰੀ 'ਚ ਚੱਲ ਜਾ, ਵੀ ਤੇਰਾ ਕੈਨੇਡਾ ਦਾ ਜਿਹੜਾ ਅਪਰੂਵਲ ਰੇਟ ਘੱਟ ਆ।
ਦੁਨੀਆ ਦੇ ਕਿਹੜੇ ਕਿਹੜੇ ਮੁਲਕ ਦੇ ਕਿਹੜੇ ਕੋਨੇ 'ਚ ਪਹੁੰਚਾ ਸਕਦੇ ਆ ਬੰਦੇ?
ਬਾਈ ਜੀ, ਅਸੀਂ ਕੈਨੇਡਾ ਦੇ ਵਿੱਚ ਬੰਦੇ ਭੇਜਦੇ ਹਾਂ, ਮਤਲਬ ਕਿਸੇ ਤਰੀਕੇ ਨਾਲ ਲੀਗਲ ਵੇ 'ਚ, ਨਾ ਕਿ ਡੰਕੀ ਲਵਾ ਕੇ। ਅਸੀਂ ਯੂਰਪ ਦੇ ਜਿਹੜਾ ਸਿਟੀ ਕੰਟਰੀ ਆ ਸਪੇਨ, ਵਲੈਂਸੀਆ 'ਚ ਅਸੀਂ ਬੱਚਿਆਂ ਨੂੰ ਭੇਜਦੇ ਹਾਂ ਪੜ੍ਹਨ ਵਾਸਤੇ, ਤਾਂ ਕਿ ਚੰਗੀ ਜ਼ਿੰਦਗੀ ਜੀ ਸਕਣ ਇੱਕ।
ਸਾਡਾ ਜਿਹੜਾ ਵੀ ਕੰਮ ਹੈਗਾ ਵਾ ਵਾਇਆ ਲੀਗਲ ਵੇ ਆ, ਇਲੀਗਲ ਕੁਛ ਵੀ ਨਹੀਂ ਹੈਗਾ, ਕੋਈ ਡੰਕੀ ਸ਼ੰਕੀ ਕੁਛ ਵੀ ਨਹੀਂ ਹੈਗਾ ਵਾ। ਆਓ, ਕੈਨੇਡਾ ਦੇ ਹਰ ਹਿੱਸੇ ਤੁਹਾਨੂੰ ਅਸੀਂ ਭੇਜ ਸਕਦੇ ਹਾਂ, ਯੂਰਪ 'ਚ ਤੁਹਾਨੂੰ ਸਪੇਨ ਭੇਜ ਸਕਦੇ ਹਾਂ, ਬਟ ਜੋ ਵੀ ਕਰਾਂਗੇ ਦੱਸ ਕੇ ਕਰਾਂਗੇ, ਪੈਸਿਆਂ ਵੱਲੋਂ, ਕਾਨੂੰਨ ਵੱਲੋਂ, ਪੇਪਰਾਂ ਵੱਲੋਂ ਸਾਰਾ ਕੁਛ ਕਲੀਅਰ ਹੈ ਜੀ।
ਮਤਲਬ ਤੁਸੀਂ ਕਹਿੰਦੇ ਆ ਕਿ ਸਾਡੇ ਕੋਲ ਜਿਹੜਾ ਆ ਗਿਆ ਉਹਦੇ ਭੁਲੇਖੇ ਵੀ ਦੂਰ ਕਰਾਂਗੇ ਤੇ ਕੰਮ ਹੁੰਦਾ ਹੋਇਆ ਤਾਂ ਯੈਸ ਕਰਨੀ ਆ, ਨਹੀਂ ਤਾਂ ਕਹਾਂਗੇ ਭਾਈ ਜਾਓ।
ਬਾਈ ਜੀ, ਅਸੀਂ ਕਿਸੇ ਸਭ ਤੋਂ ਜਿਹੜੀ ਵੱਡੀ ਗੱਲ ਆ ਨਾ ਯਾਰ, ਅਸੀਂ ਤੰਗੀਆਂ ਆਪ ਦੇਖੀਆਂ ਨੇ ਵੀ ਪੈਸਾ ਜੁੜਦਾ ਕਿਵੇਂ ਆ। ਅਸੀਂ ਬਿਨਾਂ ਬਾਪ ਤੋਂ ਵੱਡੇ ਹੋਏ ਹਾਂ, ਟੀਨੇਜਰ ਦੇ ਦੇਖਿਆ ਹੋਏ ਵੀ ਮੰਮੀ ਨੇ ਕਿੱਦਾਂ ਸੇਵਿੰਗਾਂ ਕਰਕੇ ਸਾਨੂੰ ਬਾਹਰ ਭੇਜਿਆ, ਵੀ ਆਪਣੀ ਚਾਅ ਮਾਰ ਕੇ ਪੈਸੇ ਜੋੜੇ ਹੈ ਨਾ, ਫਿਰ ਬਾਹਰ ਭੇਜਿਆ, ਘਰ ਦੇ ਹਿੱਸੇ ਵੇਚ ਕੇ ਬਾਹਰ ਗਏ ਹਾਂ, ਅਤੇ ਉਹ ਪੈਸਿਆਂ ਬਾਰੇ ਹਰ ਇੱਕ 'ਚ ਸਾਨੂੰ ਆਪਣਾ ਅਤੀਤ ਦਿਖਦਾ।
ਇੱਕ ਹੀ ਬੜਾ ਵੱਡੀ ਇੰਡਸਟਰੀ ਵੀ ਇਹਨੂੰ ਕਹਿ ਸਕਦੇ ਹਾਂ ਕੰਮ ਦੀ, ਤੇ ਇੱਕ ਬਹੁਤ ਵੱਡਾ ਤਾਣਾ ਬਾਣਾ ਹੈ। ਕਈ ਉਲਝਣਾਂ ਪਾ ਦਿੰਦੇ ਆ, ਰਾਹ ਵਿਗਾੜ ਦਿੰਦੇ ਆ, ਜਿਹੜਾ ਕੋਈ ਸਹੀ ਪਾਸੇ ਨੂੰ ਜਾ ਰਿਹਾ ਹੁੰਦਾ ਉਧਰ ਨੂੰ ਤੋਰ ਦਿੰਦਾ। ਇਹ ਕਿਉਂ ਹੁੰਦਾ ਫਿਰ?
ਰਾਹ ਪਤਾ ਬਈ ਕਿਹਨਾਂ ਦੇ ਵਿਗੜਦੇ ਆ? ਰਾਹ ਵਿਗੜਦੇ ਆ ਉਹਨਾਂ ਦੇ ਜਿਹੜੇ ਝੂਠੇ ਝਾਂਸੇ 'ਚ ਆ ਜਾਂਦੇ ਵੀ ਹਾਂ ਤੁਸੀਂ ਪਾਸਪੋਰਟ ਫੜਾ ਜਾਓ, ਵੀਜ਼ਾ ਲੈ ਜਾਓ। ਉਹਨਾਂ ਨੇ ਕੀ ਕਰਨਾ ਹੁੰਦਾ ਵੀ ਬੰਦਾ 10ਵੀਂ ਫੇਲ ਆ, ਉਹਨੂੰ MCA ਪਾਸ ਬਣਾ ਦਿਓ, ਉਹਨੂੰ IT expert ਬਣਾ ਦਿਓ ਵੀ ਤੂੰ ਐਂ ਕਰ, ਵਿਜ਼ਟਰ ਵੀਜ਼ਾ ਤੇਰਾ ਲਵਾ ਤਾ, ਤੈਨੂੰ ਕੈਨੇਡਾ ਪਹੁੰਚਾ ਤਾ, ਲਿਆ ਪੈਸੇ, ਉੱਥੇ ਜਾ ਕੇ ਤੂੰ ਆਪਣਾ ਝੂਠਾ ਰਿਫਿਊਜੀ ਕੇਸ ਲਾ ਦੇ।
ਐ ਵੀ ਹੁੰਦਾ?
ਬਥੇਰਾ ਹੁੰਦਾ ਜੀ। ਸਾਡੇ ਕੋਲ ਕੈਨੇਡਾ ਆਫਿਸ 'ਤੇ ਡਾਰਾਂ ਲੱਗੀਆਂ ਪਈਆਂ ਨੇ ਬਾਈ ਜੀ, ਏਜੰਟ ਨੇ ਚੜ੍ਹਾਤਾ ਇੰਡੀਆ ਤੋਂ ਅਤੇ ਉਹ ਕਹਿੰਦਾ ਵੀ ਹੁਣ ਤੂੰ ਲੈਂਡ ਕਰਕੇ ਆਪਣਾ ਰਿਫਿਊਜੀ ਲਾ ਕੇ ਓਪਨ ਵਰਕ ਪਰਮਿਟ ਲੈ ਲਾ, $5000 'ਚ ਓਪਨ ਵਰਕ ਪਰਮਿਟ ਲੈ ਲਾ। ਉਹ ਹੁੰਦਾ ਕੀ ਆ, ਤੁਹਾਡਾ ਇੰਡੀਆ ਤੋਂ ਸਾਰੀ ਉਮਰ ਦਾ ਖਹਿੜਾ ਛਡਾ ਦਿੰਦੇ ਆ ਉਹ, ਵੀ ਫੇਕ ਰਿਫਿਊਜੀ ਤੁਹਾਡੇ ਲਵਾ ਦਿੰਦੇ ਆ ਫੜ ਕੇ। ਅਤੇ ਇੱਦਾਂ ਦੀ ਇੰਡਸਟਰੀ 'ਚ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਾਫ਼ ਰੱਖਿਆ ਹੋਇਆ।
ਮਤਲਬ ਜਿਹੜਾ ਐਵੇਂ ਦਾ ਕੰਮ ਜਿਹਦੇ ਨਾਲ ਵਾਪਰ ਗਈ, ਉਹ ਮੁੜ ਕੇ ਆਪਦੀ ਇਸ ਧਰਤੀ ਤੇ ਆਉਣ ਜੋਗਾ ਨਹੀਂ ਰਹਿਣਾ।
ਬਾਈ ਜੀ, ਬਹੁਤ ਸੌਖਾ ਆ ਨਹੀਂ ਸਕਦਾ ਹੈਗਾ ਵਾ। ਪਹਿਲਾਂ ਜਿਹੜਾ ਵਾਇਆ ਵਾਇਆ ਰੂਟ ਸੀਗੇ, ਬਟ ਸਰਕਾਰ ਹੁਣ ਸਟ੍ਰਿਕਟ ਹੋਈ ਪਈ ਇੰਡੀਆ ਸਰਕਾਰ ਵੀ, ਵੀ ਜਿਹੜੇ ਰਿਫਿਊਜੀ ਲਾਉਂਦੇ ਆ ਉਹਨਾਂ ਦੀ ਸੌਖੀ ਵਾਪਸੀ ਨਹੀਂ ਹੁੰਦੀ ਹੈਗੀ ਉਰੇ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਮੇਰੀ ਜਾਨ ਨੂੰ ਖਤਰਾ ਇੰਡੀਆ ਦੇ ਵਿੱਚ ਅਤੇ ਹੈ ਨਾ, ਅਤੇ ਝੂਠੇ ਤੁਸੀਂ ਸਟੋਰੀਆਂ ਬਣਾ ਕੇ ਲਾ ਦਿੰਦੇ ਹੋ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਵੀ ਜਾਣਾ ਵਾ, ਤਾਂ ਤੁਸੀਂ ਇੱਦਾਂ ਥੋੜ੍ਹਾ ਕਰ ਸਕਦੇ ਹੋ। ਅਸੀਂ ਔਨ ਸਕਰੀਨ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਨੇ ਬੱਚੇ ਭੇਜਣੇ ਨੇ ਸਹੀ ਤਰੀਕੇ ਨਾਲ ਭੇਜੋ, ਤਾਂ ਕਿ ਤੁਹਾਡਾ ਆਵਣ ਜਾਵਣ ਲੱਗਿਆ ਰਹੇ, ਕਦੀ ਪੰਜਾਬ, ਕਦੀ ਕੈਨੇਡਾ, ਕਦੀ ਕਿਤੇ।
ਤੇ ਪੰਜਾਬ 'ਚ ਨਾ ਇੱਕ ਥਾਂ ਥਾਂ ਬੋਰਡ ਲੱਗੇ, ਫਲੈਕਸ ਲੱਗੇ ਦਿਖਾਈ ਦਿੰਦੇ ਆ ਕਿ ਪੈਸੇ ਬਾਅਦ 'ਚ ਲਵਾਂਗੇ, ਪਹਿਲਾਂ ਵੀਜ਼ਾ ਦਿੰਦੇ ਹਾਂ, ਆਓ ਤੁਸੀਂ ਸਾਡੇ ਕੋਲ।
ਬਈ ਕੈਟੇਗਰੀ ਪੁੱਛੋ, ਕੰਮ ਪੁੱਛੋ, ਤਰੀਕਾ ਪੁੱਛੋ, ਜੋਬ ਪੁੱਛੋ, ਕਾਲਜ ਪੁੱਛੋ, ਕਿਹੜੇ ਤਰੀਕੇ ਨਾਲ ਸਾਰਾ ਦਓਗੇ ਕਰਕੇ ਤੁਸੀਂ। ਜਿਹੜੇ ਕਾਲਜ 'ਚ ਬੱਚੇ ਨੂੰ ਭੇਜ ਰਹੇ ਹੋ ਉਹਦਾ ਵਰਕ ਪਰਮਿਟ ਹੈਗਾ ਵੀ ਆ ਕਿ ਨਹੀਂ ਆ, ਉਹ ਪ੍ਰਾਈਵੇਟ ਕਾਲਜ ਆ, ਪਬਲਿਕ ਕਾਲਜ ਆ। ਅਤੇ ਜੇ ਤੁਸੀਂ ਆਪ ਦੱਸੋ ਬਾਈ, ਕਿਹੜਾ ਬੰਦਾ ਕਿਸੇ ਦੀ 20 ਲੱਖ ਦੀਆਂ ਫੀਸਾਂ ਭਰੂਗਾ? ਅਸੀਂ ਔਨ ਸਕਰੀਨ ਮਾਪਿਆਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਸਟੱਡੀ ਦੇ ਬੱਚੇ ਭੇਜਣੇ ਹੁੰਦੇ ਆ, ਪਹਿਲਾਂ ਪੜ੍ਹ ਲਿਆ ਕਰੋ ਕਿਹੜੇ ਕਾਲਜਾਂ 'ਚ ਜਾਣਾ ਵਾ। ਇੰਟਰਨੈਟ ਦੀ ਦੁਨੀਆ ਹੈਗੀ ਆ, ਸਰਚ ਕਰੋ, ਸਾਰਾ ਕੁਛ ਨਿਕਲ ਕੇ ਆ ਜਾਊਗਾ। ਵਰਕ ਪਰਮਿਟ 'ਤੇ ਭੇਜਣੇ ਆ ਤਾਂ ਪੁੱਛੋ ਕਿਹੜੀ ਜੋਬ ਆ, ਕਿਹੜਾ ਸ਼ਹਿਰ ਆ, ਉਹ ਕੰਪਨੀ ਐਗਜ਼ਿਸਟ ਕਰਦੀ ਵੀ ਹੈਗੀ ਕਿ ਨਹੀਂ ਹੈਗੀ।
ਇੰਟਰਨੈਟ 'ਤੇ ਸਾਰਾ ਕੁਛ ਪਿਆ ਹੀ ਹੈ ਕਰਕੇ ਯਾਰ, ਅੱਜ ਦੇ ਟਾਈਮ ਦਾ ਇੰਟਰਨੈਟ ਦਾ ਜ਼ਮਾਨਾ ਹੈਗਾ ਵਾ, ਜਿਹੜੇ ਇੰਟਰਨੈਟ ਦੀ ਵਰਤੋਂ ਸਹੀ ਕਰੋ ਤਾਂ ਕਿ ਤੁਸੀਂ ਜ਼ਿੰਦਗੀ 'ਚ ਕੁਛ ਬਣ ਸਕੋ।
ਇੱਕ ਮੈਨੂੰ ਇਹ ਦੱਸੋ, ਬੜੇ ਲੋਕਾਂ ਨਾਲ ਤੁਹਾਡਾ ਵਾਹ ਪੈਂਦਾ ਹੋਣਾ, ਜਿਹੜੇ ਤੁਸੀਂ ਕਿਹਾ ਕਿ ਪਹਿਲਾਂ ਠੱਗੀ ਦਾ ਸ਼ਿਕਾਰ ਹੋ ਜਾਂਦੇ, ਧੋਖੇ ਦਾ ਬਾਅਦ ਸਾਡੇ ਕੋਲ ਆਉਂਦੇ ਵੀ ਬਾਂਹ ਫੜੋ, ਤੁਸੀਂ ਕਹਿੰਦੇ ਵੀ ਹੁਣ ਤੇ ਲੰਘ ਗਿਆ ਸਮਾਂ, ਹੋ ਨਹੀਂ ਸਕਦਾ। ਕੋਈ ਐਸੀ ਕਹਾਣੀ ਹੈ ਜਾਂ ਐਸੇ ਲੋਕਾਂ ਦੀ ਕੋਈ ਯਾਦ ਜੁੜੀ ਹੋਵੇ ਜਿਹੜੇ ਤੁਹਾਡੇ ਦਫ਼ਤਰ ਆਏ ਹੋਣ ਤੇ ਉਹ ਰੋਕ ਲਾ ਕੇ ਮੁੜ ਗਏ ਹੋਣ ਵੀ ਯਾਰ ਸਾਡੇ ਅਸੀਂ ਤਾਂ ਲੁੱਟੇ ਗਏ?
ਬਾਈ ਬਥੇਰੇ ਆ, ਮੇਰੇ ਕੋਲ ਇੱਕ ਨਹੀਂ ਹੈਗੀ ਹੈ ਕਰਕੇ।
ਕੋਈ ਕਹਾਣੀ?
ਹੁਣੀ ਮੇਰੇ ਨਾਲ ਕਿਸੇ ਦਾ ਹੋ ਕੇ ਹਟਿਆ ਸੀਗਾ, ਸਾਡੇ ਕੋਲ ਇੱਕ ਕੇਸ ਆਇਆ ਬਾਈ ਦੀਆਂ 8 ਰਿਫਿਊਜ਼ਲਾਂ ਸੀਗੀਆਂ ਕੈਨੇਡਾ ਤੋਂ, 4 ਸਟੱਡੀ ਦੀਆਂ, 3 ਵਿਜ਼ਟਰ ਦੀਆਂ, 1 ਵਰਕ ਪਰਮਿਟ ਦੀਆਂ। ਉਹਨੇ ਪੰਜਾਬ ਦਾ ਕੋਈ ਖੁੰਝਾ ਨਹੀਂ ਛੱਡਿਆ, ਉਹਦੀ ਸਾਰੀ ਫੈਮਿਲੀ ਕੈਨੇਡਾ ਰਹਿੰਦੀ, ਇਕੱਲਾ ਮੁੰਡਾ ਆਪ ਉਰੇ ਰਹਿ ਗਿਆ, ਉਹਦੇ ਮੰਮੀ ਡੈਡੀ ਸਿਸਟਰ ਉੱਥੇ ਸੀਗੇ। ਅਤੇ ਮੁੜ ਕੇ ਉਹੀ ਗੱਲ ਆ ਵੀ ਪਿੱਛੇ ਸ਼ਰੀਕੇਬਾਜ਼ੀ ਉਹ ਜਿਉਣ ਨਹੀਂ ਦਿੰਦੀ ਹੈਗੀ ਵੀ ਇਹ ਇਕੱਲਾ ਰਹਿ ਗਿਆ, ਲਓ ਪੰਗਾ, ਇਹਨੂੰ ਬਾਹਰ ਨਹੀਂ ਜਾਣ ਦੇਣਾ ਹੈਗਾ। ਉਹ ਬਾਈ ਜੀ ਉਹਨੇ ਕਿਹਾ 32 ਲੱਖ ਰੁਪਈਆ 6 ਸਾਲ 'ਚ ਖਰਾਬ ਕੀਤਾ, ਉੱਧਰ ਘਰ ਦੇ ਪਰੇਸ਼ਾਨ, ਇੱਧਰ ਬੱਚਾ ਆਪ ਪਰੇਸ਼ਾਨ। ਸਾਡੇ ਨਾਲ ਕੰਟੈਕਟ ਹੋਇਆ, ਪਰ ਫਾਈਲ ਪੜ੍ਹੀ, ਪੇਪਰ ਦੇਖੇ ਸਾਰੇ, ਦੇਖਿਆ ਵੀ ਐਲੀਜੀਬਲ ਹੈਗਾ ਵਰਕ ਪਰਮਿਟ ਵਾਸਤੇ। ਹੁਣ ਅਸੀਂ ਉਹ ਬਾਈ ਨੂੰ ਵਰਕ ਪਰਮਿਟ 'ਤੇ ਕੈਨੇਡਾ ਭੇਜਿਆ।
ਅੱਛਾ।
ਉਹਦੀ ਮੰਮੀ ਨੇ ਮੇਰਾ ਬਹੁਤ thank you ਕੀਤਾ, ਉਹਦੀ ਭੈਣ ਨੇ, ਉਹਦੇ ਡੈਡੀ ਨੇ। ਮੁੰਡਾ ਆਪ ਮੇਰੇ ਨਾਲ ਗਲ ਲਾ ਕੇ ਰੋ ਕੇ ਗਿਆ ਵੀ ਬਾਈ ਤੂੰ ਮੇਰੀ ਜ਼ਿੰਦਗੀ ਬਣਾਤੀ, ਵੀ ਮੈਂ ਤਾਂ ਉਰੇ ਇਕੱਲਾ ਰਹਿ ਗਿਆ ਸੀ ਕਰਕੇ ਯਾਰ, ਵੀ ਕਲੇਸ਼ਾਂ 'ਚ ਫਸ ਗਿਆ ਸੀਗਾ। ਇੱਦਾਂ ਦੇ ਹੋਰ ਪਰਿਵਾਰ ਵੀ ਬਹੁਤ ਹੈਗੇ ਆ ਵੀ ਜਿਹੜਾ ਦੇ 8-8 ਰਿਫਿਊਜ਼ਲਾਂ ਸੀ, 9-9 ਰਿਫਿਊਜ਼ਲਾਂ ਸੀ, ਅਸੀਂ ਬਾਹਰ ਭੇਜੇ ਕਰਕੇ। ਅਤੇ ਕਈ ਪਰਿਵਾਰ ਉਹ ਵੀ ਹੈਗੇ ਜਿਹਨਾਂ ਦਾ ਸਾਰੀ ਉਮਰ ਦਾ ਨਾਂ ਅਸੀਂ ਮਾਰਤਾ। ਹੁਣ ਮੇਰੇ ਕੋਲ ਕੋਈ ਬੰਦਾ ਆਇਆ ਸੀਗਾ ਉੱਥੋਂ ਉੱਤਰਾਖੰਡ ਵਾਲੇ ਪਾਸਿਓਂ, ਉਹ ਕਹਿੰਦਾ ਸੀ ਪੈਕੇਜ 'ਚ ਕੀਤਾ ਸੀ ਸਿਸਟਮ, ਅਤੇ ਉਹਨੂੰ ਕਹਿੰਦੇ ਤੇਰੀ ਰਿਫਿਊਜ਼ਲ ਆ ਗਈ। ਮੈਂ ਕਿਹਾ ਵੀ ਪੇਪਰ ਫੜਾ ਆਪਣੇ। ਚਲੋ ਅਸੀਂ ਪੇਪਰ ਉਹਦੇ ਕਢਾਏ ਸਾਰੇ, ਉਹਦੀ ਰਿਫਿਊਜ਼ਲ ਨਹੀਂ ਸੀ ਆਈ, ਉਹ 'ਤੇ ਬੈਨ ਲੱਗਿਆ ਸੀਗਾ।
ਅੱਛਾ।
ਉਹਨੂੰ ਉਹਦੇ ਨੰਬਰ ਸੀ ਘੱਟ 12ਵੀਂ 'ਚੋਂ। ਲੋਕਲ ਏਜੰਟਾਂ ਨੇ ਕੀ ਕੀਤਾ, 12ਵੀਂ ਦੀ ਜਿਹੜੀ ਮਾਰਕਸ਼ੀਟ ਐਡਿਟ ਕਰਤੀ ਕਰਕੇ ਅਤੇ ਐਜ਼ ਏ ਐਪਲੀਕੈਂਟ ਹੁਣ ਅਸੀਂ ਫਾਈਲ ਲਾਉਂਦੇ ਹਾਂ ਐਜ਼ ਏ AYS immigration, ਵੀ ਅਸੀਂ ਬਾਈ ਸਿੰਘ ਬਾਈ ਦੀ ਫਾਈਲ ਲਾ ਰਹੇ ਹਾਂ ਜਾਂ ਕੌਰ ਭੈਣ ਦੀ ਫਾਈਲ ਲਾ ਰਹੇ ਹਾਂ, ਸ਼ਰਮਾ ਜੀ ਦੀ ਫਾਈਲ ਲਾ ਰਹੇ ਹਾਂ, ਮੇਰਾ ਲਾਇਸੈਂਸ ਨੰਬਰ ਫਾਈਲ 'ਤੇ ਬੋਲੂਗਾ। ਜਿਹੜੇ ਲੋਕਲ ਏਜੰਟ ਹੁੰਦੇ ਉਹ ਐਜ਼ ਏ ਐਪਲੀਕੈਂਟ ਫਾਈਲ ਲਾਉਂਦੀ ਆ ਵੀ ਕੱਲ੍ਹ ਨੂੰ ਕੋਈ ਵੀ ਗਾਜ ਡਿੱਗੇ ਤਾਂ ਐਪਲੀਕੈਂਟ ਡਿੱਗੇ, ਅਸੀਂ ਸੇਵ ਹੋ ਜਾਈਏ। ਹੁਣ ਉਹ ਮੁੰਡਾ ਕਹਿੰਦਾ ਜੀ ਬਾਈ ਜੀ ਮੇਰਾ ਤੁਸੀਂ ਬਣਾਓ ਕਰਕੇ। ਅਸੀਂ ਫਾਈਲ ਖੋਲ੍ਹ ਕੇ ਦੇਖਿਓ ਜੇ 5 ਸਾਲ ਦਾ ਬੈਨ ਲੱਗਿਆ ਹੋਇਆ ਸੀ, ਉਹਨੂੰ ਪਤਾ ਹੀ ਨਹੀਂ ਸੀਗਾ ਵੀ ਮੈਂ ਹੁਣ ਕੈਨੇਡਾ ਕਦੇ ਜਾ ਨਹੀਂ ਸਕਦਾ ਹੈਗਾ। ਉਹ ਰੋਵੇ ਰੋਵੇ ਉਰੇ, ਕਿਉਂਕਿ ਦਿੱਕਤ ਕੀ ਸੀ, ਅੱਧਾ ਪਰਿਵਾਰ ਉੱਥੇ ਬੈਠਾ ਸੀ, ਅੱਧਾ ਪਰਿਵਾਰ ਉਰੇ ਬੈਠਾ ਸੀਗਾ। ਹੁਣ ਹੱਲ ਲੱਭਦੇ ਪਏ ਆ। ਹੁਣ ਉਹੀ ਗੱਲ ਆ, ਕੋਰਟ ਕਚਹਿਰੀਆਂ ਦੇ ਗੇੜੇ ਸ਼ੁਰੂ ਨੇ ਕਰਕੇ ਜੀ।
ਮਤਲਬ ਇੱਕ ਨਿੱਕੀ ਜਿਹੀ ਗਲਤੀ ਹੈ, ਸਾਰੀ ਉਮਰ ਦਾ ਰੋਣਾ ਪੱਲੇ ਪਾ ਸਕਦੀ।
ਬਾਈ ਜੀ ਦੇਖੋ, ਰਿਫਿਊਜ਼ਲ ਇਹ ਨਹੀਂ ਹੁੰਦੀ ਵੀ ਤੁਹਾਡਾ ਤੁਸੀਂ ਮੁੜ ਕੇ ਕੈਨੇਡਾ ਨਹੀਂ ਜਾ ਸਕਦੇ, ਪਰ ਜਦੋਂ ਬੈਨ ਲੱਗ ਜੇ ਨਾ, ਫਿਰ ਕੈਨੇਡਾ ਜਾਣਾ ਬਹੁਤ ਮੁਸ਼ਕਿਲ ਹੈ ਜੀ। ਨਾ ਬਰਾਬਰ ਹੀ ਕੰਮ ਹੁੰਦਾ ਵਾ ਵੀ ਹਾਂ ਹੁਣ ਬਾਈ ਬਚਦੇ ਜੇ ਫਿਰ ਕੋਰਟ ਦੇ ਗੇੜੇ, ਖੱਜਲ ਖਵਾਰੀਆਂ, ਤਰੀਕੇ ਤਾਂ ਬਹੁਤ ਹੁੰਦੇ ਆ, ਬਟ ਫਿਰ ਉਮੀਦ ਘੱਟ ਜਾਂਦੀ ਆ, ਜਿਹੜੀ ਮੇਨ ਚੀਜ਼ ਹੁੰਦੀ।
ਫਿਰ ਕੋਈ ਰਸਤਾ ਬਚਦਾ ਨਹੀਂ।
ਤਾਂ ਹੀ ਕਹਿੰਦੇ ਵੀ ਸਹੀ ਤਰੀਕੇ ਨਾਲ ਜਾਓ, ਜਿੱਥੇ ਮਰਜ਼ੀ ਜਾਣਾ ਹੋਵੇ ਜਾਓ, ਤੁਸੀਂ ਅਮਰੀਕਾ ਜਾਓ, ਯੂਰਪ ਜਾਓ, ਕੈਨੇਡਾ ਜਾਓ, ਆਸਟ੍ਰੇਲੀਆ ਜਾਓ, ਪਰ ਸਹੀ ਤਰੀਕੇ ਨਾਲ, ਸਹੀ ਵੇ ਨਾਲ ਅਤੇ ਸਹੀ ਡਾਕੂਮੈਂਟਸ ਦੇ ਉੱਤੇ, ਤਾਂ ਕਿ ਕੱਲ੍ਹ 4 ਸਾਲ ਬਾਅਦ, 10 ਸਾਲ ਬਾਅਦ ਤੁਹਾਡੇ 'ਤੇ ਕੋਈ ਗਾਜ ਨਾ ਡਿੱਗੇ।
ਇੱਕ ਚੈਲੰਜ ਇਹ ਵੀ ਆਉਂਦਾ ਹੋਊਗਾ ਕਿ ਬਹੁਤ ਲੋਕ ਅੱਕੇ ਪਰੇਸ਼ਾਨ ਤੇ ਹੁੰਦੇ ਹੀ ਹੈ, ਧੱਕੇ ਖਾ ਲੈਂਦੇ ਕਾਫੀ ਥਾਵਾਂ 'ਤੇ, ਉਹ ਵੀ ਲੋਕ ਹੈਗੇ ਆ। ਕਿੰਨੇ ਕੁ ਪਰਸੈਂਟ ਲੋਕ ਸਮਝਦੇ ਹੋ ਕਿ ਜਿਹੜੇ ਪੂਰੇ ਸਮਝਦਾਰ ਉਹਨਾਂ ਨੂੰ ਪਤਾ ਹੁੰਦਾ ABC ਕਿ ਅਸੀਂ ਜਾਣਾ ਤੇ ਕਿਵੇਂ ਜਾਣਾ, ਕਿੰਨੇ ਲੋਕਾਂ ਨੂੰ ਪਤਾ ਹੁੰਦਾ?
ਆਊਟ ਆਫ 10 4 ਬੱਚਿਆਂ ਨੂੰ ਪਤਾ ਹੁੰਦਾ ਵੀ ਅਸੀਂ ਕਿਵੇਂ ਜਾਣਾ, ਕਿਹੜੇ ਵੀਜ਼ੇ 'ਤੇ ਜਾਣਾ, ਕਿਹੜੀ ਥਾਂ 'ਤੇ ਜਾਣਾ। ਉਹੀ ਗੱਲ ਆ, ਟੈਕਨੋਲੋਜੀ ਦਾ ਜ਼ਮਾਨਾ, ਹਰ ਚੀਜ਼ ਇੰਟਰਨੈਟ 'ਤੇ ਹੈਗੀ ਆ। ਅੱਜ ਦੀ ਡੇਟ ਦੇ ਵਿੱਚ ਜਿਹੜੇ ਸਾਡੇ ਕਲਾਇੰਟਸ ਨੇ, ਅੱਧਿਆਂ ਤੋਂ ਵੱਧ ਕੰਸਲਟੈਂਟਸ ਤੋਂ ਵੱਧ ਜਾਣਕਾਰੀ ਰੱਖਦੇ ਆ ਜੀ। ਮੈਂ ਇਸ ਥਾਂ 'ਤੇ ਜਾਣਾ ਜੀ, ਮੈਂ ਇਸ ਵਰਕ ਪਰਮਿਟ ਜਾਂ ਇਸ ਸਟੱਡੀ ਅੰਡਰ ਜਾਣਾ, ਇੱਦਾਂ ਮੇਰੀ PNP ਹੋ ਜੂ, ਇੱਦਾਂ ਮੇਰੀ PR ਲੱਗ ਜੂ, ਇੱਦਾਂ ਮੈਂ ਉੱਥੇ ਸੈਟਲ ਹੋ ਜੂਗਾ ਜੀ। ਬੱਚੇ ਬਹੁਤ ਅਵੇਅਰ ਹੋ ਗਏ, ਪਰ ਉਹ ਬੱਚੇ ਵੀ ਹੈਗੇ ਆ ਜਿਹੜੇ ਝਾਂਸਿਆਂ 'ਚ ਆ ਜਾਂਦੇ ਆ ਵੀ ਤੂੰ ਫਿਕਰ ਨਾ ਕਰ, ਤੇਰੇ ਪੇਪਰ ਵੀ ਮੈਂ ਬਣਾ ਦੂੰਗਾ, ਸਾਰਾ ਕੁਛ ਮੈਂ ਕਰ ਦੂੰਗਾ, ਬਸ ਤੈਨੂੰ ਚੜ੍ਹਾ ਦੂੰਗਾ। ਗਾਹਾਂ ਜਾ ਕੇ ਪਤਾ ਲੱਗਦਾ ਵੀ ਲਾਲਾ ਰਿਫਿਊਜੀ, ਮੇਰਾ ਕੰਮ ਤੈਨੂੰ ਪਜਾਣਾ ਸੀਗਾ।
ਜਸਕੀਰਤ ਜੀ, ਇੱਕ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਤੁਸੀਂ ਉਹਦੇ ਬਾਰੇ ਕੀ ਸੋਚਦੇ ਹੋ? ਇੱਕ ਨਾ ਚਰਚਾ ਬੜੀ ਛਿੜੀ ਰਹਿੰਦੀ ਆਪਣੇ ਪੰਜਾਬ 'ਚ, ਚਾਹੇ ਇਲੈਕਸ਼ਨ ਦੇ ਦਿਨ ਹੋਣ ਜਾਂ ਇਲੈਕਸ਼ਨ ਤੋਂ ਪਹਿਲਾਂ ਹੋਵੇ, ਉਹ ਕਹਿੰਦੇ ਵੀ ਹੁਣ ਨਾ ਮੁੜ ਆਓ ਪੰਜਾਬੀ, ਉਹ ਇੱਥੇ ਨਹੀਂ ਸਰਨਾ, ਪੰਜਾਬ ਖਾਲੀ ਹੋ ਜਾਊਗਾ, ਹੋਰਨਾਂ ਨੇ ਕਬਜ਼ਾ ਕਰ ਲੈਣਾ, ਬਾਹਰ ਜਾਣਾ ਚੰਗੀ ਗੱਲ ਨਹੀਂ। ਉਹਨਾਂ ਬਾਰੇ ਕੀ ਵਿਚਾਰ?
ਬਾਈ, ਪੰਜਾਬੀ ਖਾਲੀ ਖਾਲੀ ਜੇਬ ਲੜਾਈਆਂ ਲੜਨਗੇ? ਇੱਕ ਛੋਟੀ ਜਿਹੀ ਗੱਲ ਦੱਸੋ, ਖਾਲੀ ਜੇਬ ਤਾਂ ਧਰਨੇ ਵੀ ਨਹੀਂ ਸਿਰੇ ਚੜ੍ਹਦੇ। ਇੱਕ ਛੋਟੀ ਜਿਹੀ ਰੀਸੈਂਟ ਐਗਜ਼ਾਮਪਲ ਸੀ ਕਿਸਾਨ ਅੰਦੋਲਨ ਦਿੱਲੀ ਵਾਲਾ, ਉਹ ਇੰਨਾ ਲੰਬਾ ਕਿਉਂ ਟਿਕਿਆ, ਇੰਨਾ ਲੰਬਾ ਕਿਉਂ ਸਿਰੇ ਚੜ੍ਹਿਆ? ਉਹਦੇ ਪਿੱਛੇ NRI ਸੀ। NRIਆਂ ਦਾ ਕਮਾਇਆ ਹੋਇਆ ਪੈਸਾ ਬੋਲਦਾ ਸੀ। NRIਆਂ ਦੀ ਜਿਹੜੀ 7 ਘੰਟਿਆਂ ਦੀ ਮਿਹਨਤ ਸੀ ਨਾ, 7 ਦਿਨ ਦੀ ਮਿਹਨਤ, ਉਹ ਬੋਲਦੀ ਸੀ। ਮੁੰਡੇ ਕੀ ਕਹਿੰਦੇ ਸੀ, ਬਾਪੂ ਤੈਂ ਫਿਕਰ ਨਹੀਂ ਕਰਨੀ, ਦਿੱਲੀ ਜਾ, 10 ਟਰੈਕਟਰ ਹੋਰ ਲੈ ਕੇ ਜਾ, ਤੇਲ ਵੀ ਅਸੀਂ ਪਾਵਾਂਗੇ, ਰਹਿਣ ਨੂੰ ਵੀ ਦੇਵਾਂਗੇ, ਖਾਣ ਨੂੰ ਵੀ ਦੇਵਾਂਗੇ, ਪਰਵਾਹ ਨਹੀਂ ਕਰਨੀ, ਪਰ ਪੰਜਾਬ ਦੀ ਪਿੱਠ ਨਹੀਂ ਲੱਗਣ ਦੇਣੀ। ਇਹ ਉਹੀ NRI ਸੀ ਨਾ ਜੀ ਜਿਹੜੇ ਅਮਰੀਕਾ ਬੈਠੇ ਸੀ, ਕੈਨੇਡਾ ਬੈਠੇ ਡਾਲਰ ਭੇਜਦੇ ਸੀ। ਫੇਰ ਤਾਂ ਸੀਗਾ ਜੱਟ ਟਰੂਡੋ, ਟਰੂਡੋ ਸਾਹਿਬ ਸਿੱਖਾਂ ਦੇ ਪ੍ਰਧਾਨ ਮੰਤਰੀ ਨੇ, ਟਰੂਡੋ ਸਾਹਿਬ ਇੱਦਾਂ ਹੈ ਨਾ, ਫਿਰ ਤਾਂ ਬਹੁਤ ਗੁਣ ਗਾਏ ਗਏ ਸੀ ਕੈਨੇਡਾ ਦੇ। ਹਾਲਾਂਕਿ ਕਈਆਂ ਨੇ ਉਸ ਟਾਈਮ ਵੀ ਮਾੜਾ ਬੋਲਿਆ ਸੀ, ਪਰ ਅੱਜ ਦੀ ਡੇਟ 'ਚ ਅਸੀਂ ਉਹਨਾਂ ਨੂੰ ਨਿੰਦਣ ਲੱਗੇ ਹੋਏ ਜਿੱਥੋਂ ਅਸੀਂ ਸੈੱਟ ਹੋਏ ਸੀਗੇ। ਜੇ ਪੰਜਾਬ ਪ੍ਰਵਾਸ ਨਾ ਕਰਦਾ ਤਾਂ ਗਲੋਬਲੀ ਲੋਕੀ ਪੰਜਾਬ ਨੂੰ ਕਿਵੇਂ ਜਾਣਦੇ? ਸਿੱਖਾਂ ਦਾ ਮਾਣ ਕਿਵੇਂ ਵਧਿਆ? ਸਿੱਖ ਅਮਰੀਕਾ ਗਏ, ਸਿੱਖ ਕੈਨੇਡਾ ਗਏ, ਸਿੱਖ ਆਸਟ੍ਰੇਲੀਆ ਗਏ, ਸਿੱਖਾਂ ਦੀ ਪੱਗ ਦੀ ਵਰਲਡ ਵਾਈਡ ਪਛਾਣ ਹੋਈ। ਅੱਜ ਕੈਨੇਡਾ ਦੇ ਜਿਹੜਾ ਪ੍ਰਧਾਨ ਮੰਤਰੀ ਦੀ ਕੈਬਨਿਟ ਦੇ ਵਿੱਚ ਕਿੰਨੇ ਸਿੱਖ ਮੰਤਰੀ ਹੈਗੇ ਆ, ਕਿੰਨੇ ਆਪਣੇ ਜਿਹੜੇ ਹੋਰ ਧਰਮਾਂ ਦੇ ਮੰਤਰੀ ਹੈਗੇ ਆ। ਆਪਾਂ ਗਲੋਬਲੀ ਕਿਵੇਂ ਹੋਏ? ਬਾਹਰ ਗਏ। ਹੁਣ ਜੇ ਬੱਚੇ ਬਾਹਰ ਨਹੀਂ ਜਾਣ ਕੇ ਜਾਓ ਬਾਹਰ, ਸੈੱਟ ਹੋਵੋ, ਆ ਜਾਓ ਪੰਜਾਬ, ਲੜੋ ਲੜਾਈਆਂ। ਪਰ ਐਟਲੀਸਟ ਬੱਚੇ ਨੂੰ ਲੜਨ ਵਾਸਤੇ, ਇੱਕ ਮਿਹਨਤ ਕਰਨ ਵਾਸਤੇ ਪੰਜਾਬ ਦੇ ਵਿੱਚ ਕੋਈ ਸਰਮਾਇਆ ਤਾਂ ਚਾਹੀਦਾ ਨਾ ਜੀ। ਬਿਨਾਂ ਸਰਮਾਏ ਤੋਂ ਬਾਈ ਜੀ ਭਲਵਾਨੀ ਵੀ ਨਹੀਂ ਕੀਤੀ ਜਾਂਦੀ। ਜੇ ਭਲਵਾਨ ਡਾਈਟ ਨਹੀਂ ਖਾਊਗਾ ਤਾਂ ਕੁਸ਼ਤੀ ਕਿੱਥੋਂ ਲੜ ਲੂਗਾ? ਜੇ ਤੁਸੀਂ ਪੰਜਾਬ ਬਚਾਉਣਾ ਵੀ ਆ, ਪੰਜਾਬ ਮੇਰਾ ਘਰ ਆ ਬਾਈ। ਜੇ ਮੈਂ ਆਪਣਾ ਘਰ ਸਵਾਰਨਾ, ਘਰ ਦੀ ਕੰਧ ਖੜ੍ਹੀ ਕਰਨੀ ਆ, ਘਰ ਨੂੰ ਰੰਗ ਕਰਾਉਣਾ, ਤਾਂ ਕਲੀ ਵਾਸਤੇ ਪੈਸੇ ਤਾਂ ਲੈ ਕੇ ਆਉਣੇ ਪੈਣੇ ਆ। ਉਹ ਕਿਹਨੇ ਦੇਣੇ ਆ?
ਮਤਲਬ ਤੁਸੀਂ ਕਹਿੰਦੇ ਆ ਵੀ ਉੱਥੇ ਜਾ ਕੇ ਮੌਕਾ ਵੀ ਵੱਧ ਮਿਲ ਜਾਂਦਾ ਸਾਨੂੰ ਕਮਾਈਆਂ ਕਰਨ ਦਾ ਇਹਦੇ ਮੁਕਾਬਲੇ, ਇੱਥੋਂ ਦੇ ਮੁਕਾਬਲੇ।
ਬਾਈ ਜੀ, ਰਿਸਪੈਕਟਡ ਆ ਪੰਜਾਬ ਦੀ ਧਰਤੀ ਬਹੁਤ, ਇਸ ਧਰਤੀ ਨੇ ਬਹੁਤ ਕੁਛ ਦਿੱਤਾ, ਪਰ ਜਿਹੜੇ ਲੋਅਰ ਮਿਡਲ ਕਲਾਸ ਨੇ ਜਾਂ ਮਾੜੇ ਘਰਾਂ ਦੇ ਬੱਚਿਆਂ ਵਾਸਤੇ ਸਟਰਗਲ ਵੱਖਰਾ ਹੁੰਦਾ। ਸਾਰੇ IAS ਨਹੀਂ ਲੱਗਦੇ, ਸਾਰੇ IPS ਨਹੀਂ ਲੱਗਦੇ।
ਪਰਮਾਤਮਾ ਨੇ ਹਰ ਬੰਦੇ ਨੂੰ ਵੱਖਰਾ ਵੱਖਰਾ ਬਣਾਇਆ, ਵੱਖਰੀ ਸੋਚ ਦਾ ਬਣਾਇਆ, ਵੱਖਰੇ ਸਰੀਰ ਦਾ ਬਣਾਇਆ, ਹੈ ਨਾ। ਸਭ ਨੂੰ ਕਹਿ ਲਓ ਨੌਕਰੀਆਂ ਕਰ ਲਓ, ਹਰ ਬੰਦਾ ਨੌਕਰੀ ਵਾਸਤੇ ਨਹੀਂ ਹੁੰਦਾ ਹੈਗਾ ਵਾ। ਕਿਸੇ ਨੇ ਬਿਜ਼ਨਸ ਵੀ ਕਰਨਾ, ਕੋਈ ਕਹਿ ਲਓ ਠੇਕੇਦਾਰ ਬਣ ਸਕਦਾ। ਹੁਣ ਫੋਰ ਐਗਜ਼ਾਮਪਲ ਇੱਕ ਰਾਜ ਮਿਸਤਰੀ ਜਿਹੜਾ ਦਿਹਾੜੀਆਂ ਲਾਉਂਦਾ, ਕੋਈ ਟਾਇਲ ਮਿਸਤਰੀ ਆ, ਉਹਨੂੰ ਕੈਨੇਡਾ ਦੇ ਵਿੱਚ $20 ਘੰਟੇ ਦਾ ਕੰਮ ਮਿਲਦਾ, ਉਰੇ 200 ਰੁਪਈਆ ਜਾਂ 1000 ਰੁਪਈਆ ਵੀ ਦਿਹਾੜੀ ਆ, ਕਿੱਥੇ ਮੀਟ ਕਰ ਲੂਗਾ ਜੀ? ਫਿਰ ਮੁੜ ਕੇ PR ਵੀ ਤਿਆਰ ਆ, ਉਹ ਤੋਂ ਬਾਅਦ ਹੋਰ ਵੀ ਕੰਮ ਕਰ ਸਕਦਾ, ਹਿੰਮਤ ਲੈ ਕੇ ਆ ਸਕਦਾ। ਜੇ ਮੈਂ ਜਾਊਂਗਾ, ਲੋਕਾਂ ਨੇ ਇੱਕ ਟਰੱਕ ਤੋਂ 1000 ਟਰੱਕਾਂ ਦੀ ਟਰਾਂਸਪੋਰਟ ਖੜ੍ਹਾ ਕਰਤੀ। ਇੱਕ ਗੱਲ ਘਰ ਤੋਂ 4 ਦਾ 10 ਘਰ ਬਣਾਏ ਨੇ ਆਪਣੇ ਸਹੀ ਟਾਈਮਾਂ ਦੇ ਵਿੱਚ, ਅੱਜ ਵੀ ਬਣਾ ਰਹੇ ਨੇ। ਪਰ ਇਹ ਗੱਲ ਆ, ਮੇਰਾ ਰੋ ਕੇ ਥੋੜ੍ਹਾ ਸਰ ਜੂਗਾ। ਜ਼ਿੰਦਗੀ ਸੌਖੀ ਕਿਤੇ ਨਹੀਂ ਹੈਗੀ। ਜੇ ਪੰਜਾਬ ਦੇ ਵਿੱਚ ਮੈਨੂੰ ਮੇਰੇ ਦਾਦਾ ਜੀ ਜਾਂ ਮੈਨੂੰ ਮੇਰੇ ਪਾਪਾ ਜੀ, ਹੈ ਨਾ, ਘਰ ਗਿਫਟ ਨਾ ਕਰਦੇ ਪੇਡ ਆਫ, ਤਾਂ ਮੈਂ ਆਪਣੀ ਮਿਹਨਤ ਨਾਲ ਬੜਾ ਔਖਾ ਹੋ ਕੇ ਇੱਕ ਲੋਨ 'ਤੇ ਕੋਠੀ ਬਣਾਉਂਦਾ, ਉਹਦੀ ਕਿਸ਼ਤਾਂ ਲਾਹਣ 'ਚ ਹੀ ਮੇਰੀ ਜ਼ਿੰਦਗੀ ਨਿਕਲ ਜਾਂਦੀ ਜੀ। ਫਿਰ ਨਹੀਂ ਮੈਂ ਰੋਂਦਾ ਵੀ ਹਾਏ ਮੈਂ ਖਤਮ ਹੋ ਗਿਆ, ਹਾਏ ਮੇਰੇ ਕੋਲ ਪੈਸੇ ਨਹੀਂ ਬਚ ਰਹੇ, ਹਾਏ ਮੈਂ ਕਿਸ਼ਤਾਂ 'ਚ ਫਸ ਗਿਆ, ਹਾਏ ਮੈਂ ਹੁਣ ਕੀ ਕਰਾਂ। ਇੱਕ ਪਾਸੇ ਤਾਂ ਮੈਂ ਟਰੱਕ ਚੱਕੀ ਜਾਂਦਾ ਪਿਆ ਅਮਰੀਕਾ ਨੂੰ ਲਾ ਕੇ ਗਾਣੇ, ਇੰਡੀਆ ਫਿਰ ਫੋਨ ਕਰਦਾ, ਉਹ ਬਾਈ ਉਰੇ ਤਾਂ ਬੜਾ ਔਖਾ ਵਾ, ਅਸੀਂ ਕਿਸ਼ਤਾਂ ਦੇ ਗੇੜ 'ਚ ਫੜ ਕੇ ਕਿਸ਼ਤਾਂ ਲੱਗ ਗਏ ਸਾਨੂੰ, ਬਾਈ ਇੰਡੀਆ ਉੱਡ ਜਾ। ਫਿਰ ਜੇ ਪੁੱਛੇ ਤੇਰਾ ਘਰ ਕਿੰਨੇ ਦਾ ਸੀ, 6 ਦਾ ਸੀ, ਮਿਲੀਅਨ ਦਾ ਵੇਚ ਕੇ ਨਿਕਲ ਜਾ। ਹੈ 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 ਨਹੀਂ ਯਾਰ, ਤੈਨੂੰ ਪਤਾ ਹੀ ਆ ਸਹੀ ਟਾਈਮਾਂ 'ਤੇ ਮਿਹਨਤ ਕੀਤੀ ਹੋਈ ਆ, ਛੱਡੀ ਜਾਂਦੀ ਆ। ਕਿਉਂ ਅਸੀਂ ਮਿਹਨਤ ਨਹੀਂ ਕਰ ਸਕਦੇ ਯਾਰ? ਸਾਰੀ ਦੁਨੀਆ ਦਾ ਜਿਹੜਾ ਗਿਆਨ ਆ, ਇਹ ਮਾੜੇ ਦੇ ਜਵਾਕਾਂ ਵਾਸਤੇ ਕਿਉਂ ਆ? ਤਰੱਕੀ ਕਰਨ ਤਕੜੇ ਦੇ ਬੱਚੇ ਕਰਨ, ਚੰਗੀ ਜ਼ਿੰਦਗੀ ਜੀਣ ਤਕੜਿਆਂ ਦੇ ਬੱਚੇ ਜੀਣ, ਔਡੀਆਂ 'ਚ ਘੁੰਮਣ ਤੁਹਾਡੇ ਬੱਚੇ ਘੁੰਮਣ। ਕਿਉਂ ਸਾਡੇ ਬੱਚਿਆਂ ਨੇ ਗਲਤੀਆਂ ਕੀਤੀਆਂ ਨੇ ਯਾਰ? ਜੇ ਮੇਰੀ ਕਿਸਮਤ ਦੇ ਵਿੱਚ ਗੁਰੂ ਮਹਾਰਾਜ ਨੇ ਕੈਨੇਡਾ 'ਚ ਰੋਟੀ ਲਿਖੀ ਹੋਈ ਆ, ਸੈੱਟ ਹੋਣਾ ਲਿਖਿਆ, ਹੁਣ ਕੋਈ ਨਹੀਂ ਰੋਕ ਸਕਦਾ ਬਾਈ। ਜੇ ਕਿਸੇ ਬੱਚੇ ਨੇ ਮਿਹਨਤ ਕਰਨੀ ਆ ਜਾ ਕੇ ਯੂਰਪ ਸੈੱਟ ਹੋਣਾ ਜਾ ਕੇ, ਉਹ ਸੈੱਟ ਹੋਵੇ ਕਰਕੇ ਯਾਰ। ਹਾਂ, ਪੰਜਾਬ ਨਾ ਛੱਡੋ, ਮੈਂ ਨਹੀਂ ਕਹਿੰਦਾ ਪੰਜਾਬ ਤੋਂ ਤੁਸੀਂ ਘਰ ਵੇਚੋ, ਜ਼ਮੀਨਾਂ ਵੇਚੋ, ਨਹੀਂ, ਕਦੀ ਵੀ ਨਹੀਂ ਵੇਚਣੀਆਂ ਹੈਗੀਆਂ। ਇਹ ਤੁਹਾਡੀ ਮਾਂ ਧਰਤੀ ਆ, ਹੈ ਨਾ। ਜਦੋਂ ਬੰਦਾ ਕਾਮਯਾਬ ਹੁੰਦਾ ਨਾ, ਸਭ ਤੋਂ ਪਹਿਲਾਂ ਮਾਂ ਕੋਲ ਪਹੁੰਚਦਾ। ਸੇਮ NRI ਨੇ, ਉਹ ਕਾਮਯਾਬ ਹੋਏ, ਸਭ ਤੋਂ ਪਹਿਲਾਂ ਪੰਜਾਬ ਕੋਲ ਪਹੁੰਚੇ। ਦੱਸੋ ਜੀ, ਪਿੰਡਾਂ ਦੇ ਵਿੱਚ ਗੁਰਦੁਆਰੇ ਬਣਾਉਣੇ ਨੇ, ਘਰ ਆਹ ਚੱਕੋ ਫੰਡ ਜੀ। ਪਿੰਡਾਂ 'ਚ ਗਰਾਊਂਡ ਬਣਾਉਣੇ ਨੇ, ਆਹ ਚੱਕੋ ਫੰਡ ਜੀ। ਕਬੱਡੀ ਕੱਪ ਕਰਾਉਣੇ ਨੇ, ਆਹ ਚੱਕੋ ਫੰਡ ਜੀ।
ਸਕੂਲ ਵੀ ਸੋਹਣੇ ਸੋਹਣੇ ਬਣਾਏ।
ਸਕੂਲ ਵਧੀਆ ਬਣਾਉਣੇ ਨੇ, ਆਹ ਚੱਕੋ ਫੰਡ ਜੀ। ਕਿਸਾਨ ਅੰਦੋਲਨ 'ਤੇ ਜਾਣਾ, ਆਹ ਚੱਕੋ ਫੰਡ ਜੀ। ਫੇਰ ਬਾਈ ਖਾ ਪੀ ਕੇ ਠੁੱਡੇ ਨਹੀਂ ਮਾਰਨੇ ਚਾਹੀਦੇ। ਔਖਿਆਈਆਂ ਜ਼ਿੰਦਗੀ ਦਾ ਪਾਰਟ ਆ ਮੇਰੇ ਭਰਾਵੋ, ਮੇਰੇ ਭੈਣੋ। ਜ਼ਿੰਦਗੀ ਨੇ ਔਖੇ ਰਹਿਣਾ ਹੀ ਰਹਿਣਾ, ਇਹਨੇ ਕਦੇ ਸੌਖੇ ਨਹੀਂ ਹੋਣਾ। ਪਹਿਲਾਂ ਸਟਰਗਲ ਹੁੰਦੇ ਨੇ ਪੜ੍ਹਾਈਆਂ ਦੇ, ਫਿਰ ਸਟਰਗਲ ਹੁੰਦੇ ਨੇ ਜੋਬਾਂ ਦੇ, ਫਿਰ ਵਿਆਹਾਂ ਦੇ, ਫਿਰ ਘਰ ਬਾਰਾਂ ਦੇ। ਬਟ ਜੇ ਇੱਕ ਚੰਗਾ ਲੈਵਲ ਤੁਹਾਨੂੰ ਮਿਲਦਾ, ਤੁਸੀਂ ਉਹਨੂੰ ਨਿੰਦਣੇ ਕਿਉਂ? ਉਹਨੂੰ ਮਾੜਾ ਨਾ ਬੋਲੋ ਕਰਕੇ ਯਾਰ।
ਇੱਕ ਤੁਸੀਂ ਵਿਚਾਰ ਜਿਹੜੇ ਰੱਖੇ, ਹੋ ਸਕਦਾ ਬਹੁਤ ਸਾਰੇ ਲੋਕ ਤੁਹਾਡੀ ਗੱਲ ਮੰਨ ਜਾਣ, ਸਹਿਮਤ ਵੀ ਹੋਣ, ਕਈਆਂ ਦੀ ਕੋਈ ਆਲੋਚਨਾ ਵੀ ਹੋ ਸਕਦੀ। ਮੇਰਾ ਅਖੀਰਲਾ ਇਹ ਸਵਾਲ ਹੈ, AYS immigration service ਦੇਣ ਲੱਗਿਆਂ ਪਹਿਲਾਂ ਆਪਾਂ ਗੱਲਾਂ ਬਹੁਤ ਕੀਤੀਆਂ, ਅਖੀਰ ਦੇ ਵਿੱਚ ਕੋਈ ਇਹੋ ਜਿਹੀ ਗੱਲ ਜਿਹੜੀ ਲੋਕਾਂ ਨੂੰ ਨਾ ਆਹ ਧਿਆਨ ਵਿੱਚ ਰੱਖ ਕੇ ਜੇ ਜਾਣਾ ਵਿਦੇਸ਼, ਵੀ ਆਹ ਤਾਂ ਭੁੱਲਣੀ ਨਹੀਂ ਚਾਹੀਦੀ, ਬਾਕੀ ਗੱਲਾਂ ਭੁੱਲ ਵੀ ਜਾਓਗੇ ਤਾਂ ਕੋਈ ਫਰਕ ਨਹੀਂ ਪੈਣਾ।
ਸਭ ਤੋਂ ਪਹਿਲਾਂ ਕਾਨੂੰਨ ਦਾ ਪਾਲਣ ਕਰੋ, ਜਿਹੜੇ ਉਸ ਮੁਲਕ ਦੇ ਕਾਨੂੰਨ ਨੇ ਉਹ ਫੋਲੋ ਕਰੋ ਸਾਰੇ। ਤੁਸੀਂ ਜਿਹੜੇ ਵੀਜ਼ੇ 'ਤੇ ਜਾ ਰਹੇ ਹੋ ਉਸ ਵੀਜ਼ੇ ਬਾਰੇ ਅਵੇਅਰ ਹੋਵੋ ਅਤੇ ਆਪਣੇ ਰਾਈਟਸ ਜਾਣੋ, ਤੁਸੀਂ ਉਸ ਵੀਜ਼ੇ 'ਤੇ ਕੀ ਕੁਛ ਕਰ ਸਕਦੇ ਹੋ, ਭਾਵੇਂ ਸਟੂਡੈਂਟ ਹੋ, ਭਾਵੇਂ ਵਰਕ ਪਰਮਿਟ ਹੋ, ਭਾਵੇਂ ਵਿਜ਼ਟਰ ਹੋ ਜਾਂ ਭਾਵੇਂ ਤੁਸੀਂ PR ਹੋ। ਵਿਜ਼ਟਰ 'ਤੇ ਜਾ ਰਹੇ ਹੋ, ਵਰਕ ਪਰਮਿਟ ਕਿਵੇਂ ਲੈਣਾ ਵਾ ਉਹਦਾ ਤਰੀਕਾ ਸਮਝ ਕੇ ਜਾਓ ਆਪਦਾ ਸਾਰਾ। ਜੇ ਤੁਸੀਂ ਵਰਕਰ ਜਾ ਰਹੇ, ਤੁਹਾਡੇ ਰਾਈਟਸ ਕੀ ਨੇ ਉਹ ਸਮਝ ਕੇ ਜਾਓ ਸਾਰੇ। ਅਤੇ ਸਭ ਤੋਂ ਵੱਡੀ ਗੱਲ ਆ, ਆਪਣਾ ਸਾਰਾ ਹੋਮਵਰਕ ਕਰਕੇ ਜਾਓ, ਕਿਹੜੀ ਥਾਂ 'ਤੇ ਜਾਣਾ, ਇਹਦੇ ਲਾਗੇ ਬੱਸ ਸਟਾਪ ਕਿਹੜੇ ਨੇ, ਰੋਟੀ ਕਿੱਥੋਂ ਮਿਲਦੀ ਆ, ਗੁਰਦੁਆਰਾ ਸਾਹਿਬ ਜਾਂ ਮੰਦਰ ਜੀ ਕਿੱਥੇ ਨੇ ਹੈਗੇ, ਕਿੱਥੇ ਮੈਂ ਜਾ ਕੇ ਆਪਣਾ ਸੀਸ ਝੁਕਾਉਣਾ ਅਤੇ ਕਿੱਥੋਂ ਮੈਨੂੰ ਹੌਸਲੇ ਮਿਲਣਾ। ਸਭ ਤੋਂ ਵੱਡੀ ਗੱਲ, ਜਿਹੜੇ ਨੈਗੇਟਿਵ ਲੋਕਾਂ ਤੋਂ ਬਚੋ ਬਾਹਰ ਜਾ ਕੇ, ਜਿਹੜੇ ਹਰ ਵੇਲੇ ਰੋਣਾ ਰੋਣ ਲੱਗੇ ਰਹਿੰਦੇ ਹੁੰਦੇ ਆ। ਚੜ੍ਹਦੀ ਕਲਾ ਵਾਲੇ ਲੋਕਾਂ ਨੂੰ ਮਿਲੋ ਜਾ ਕੇ, ਜਿਹੜੀ 70ਆਂ 'ਚ ਗਏ ਸੀ, 80ਆਂ 'ਚ ਗਏ ਸੀ, ਸ਼ਿਪਾਂ 'ਚ ਬਹਿ ਬਹਿ ਕੇ ਉਹਨਾਂ ਨੇ ਐਡਾ ਕੁਛ ਕੈਨੇਡਾ 'ਚ ਬਣਾ ਤਾ, ਇੰਡੀਆ 'ਚ ਬਣਾ ਤਾ। ਉਹ ਲੋਕਾਂ ਦੀਆਂ ਸਟੋਰੀਆਂ ਸੁਣੋ ਅਤੇ ਤਰੀਕੇ ਜਾਣੋ ਵੀ ਕਿਵੇਂ ਇੱਕ ਜਨਰਲ ਲੇਬਰ ਉੱਥੇ ਜਾ ਕੇ ਠੇਕੇਦਾਰ ਬਣ ਗਿਆ, ਕਿਵੇਂ ਇੱਕ ਡਰਾਈਵਰ ਨੇ ਟਰਾਂਸਪੋਰਟ ਖੜ੍ਹੀ ਕਰਤੀ, ਕਿਵੇਂ ਬੰਦੇ ਰੀਅਲਟਰ ਬਣ ਗਏ, ਕਿਵੇਂ ਬੰਦੇ ਇਮੀਗ੍ਰੇਸ਼ਨ ਕੰਸਲਟੈਂਟ ਬਣ ਗਏ, ਕਿਵੇਂ ਬੰਦਿਆਂ ਨੇ ਘਰ ਵੇਚਣੇ ਸ਼ੁਰੂ ਕਰਤੇ ਜਾਂ ਕਿਵੇਂ ਬੰਦਿਆਂ ਨੇ ਵੱਡੀਆਂ ਵੱਡੀਆਂ IT ਦੀਆਂ ਜੋਬਾਂ ਲਿੱਤੀਆਂ, ਬੈਂਕਾਂ 'ਚ ਵੜੇ। ਉਹ ਤਰੀਕਿਆਂ ਨੂੰ ਜਾਣੋ ਤੁਸੀਂ, ਉਹ ਲੋਕਾਂ ਨੂੰ ਮਿਲੋ, ਨਾ ਕਿ ਉਹ ਲੋਕਾਂ ਨੂੰ ਮਿਲੋ ਜਿਹੜੇ ਹਰ ਵੇਲੇ ਕਹਿਣ ਬਾਈ ਬੜਾ ਔਖਾ ਯਾਰ, ਯਾਰ ਸ਼ਿਫਟਾਂ 'ਤੇ ਜਾਣਾ ਪੈਂਦਾ, ਪਰੌਂਠੇ ਨਹੀਂ ਮਿਲਦੇ ਮੰਮੀ ਦੇ ਹੱਥ ਦੇ ਯਾਰ। ਜੇ ਪਰੌਂਠੇ ਖਾਣੇ ਸੀ ਫਿਰ ਬਾਹਰ ਕੀ ਕਰਨ ਜਾਣਾ ਸੀ? ਤਰੱਕੀ ਕੁਰਬਾਨੀ ਮੰਗਦੀ ਆ, ਨੀਂਦ ਦੀ, ਪੈਸੇ ਦੀ, ਉਹ ਤੋਂ ਬਾਅਦ ਐਸ਼ੋ ਆਰਾਮ ਦੀ ਅਤੇ ਸਭ ਤੋਂ ਵੱਡੀ ਗੱਲ ਆ ਪਰਿਵਾਰ ਦੇ ਸਾਥ ਦੀ। ਜੇ ਮੈਂ ਤਰੱਕੀ ਵੀ ਕਰਨੀ ਆ, ਜੇ ਮੈਂ let suppose ਕੋਈ ਚੰਗੀ ਜੋਬ ਵੀ ਕਰਨੀ ਆ, ਤਾਂ ਮੈਂ ਪਟਿਆਲੇ 'ਤੇ ਜੇ ਮੇਰੀ ਉੱਥੇ ਜਲੰਧਰ ਟਰਾਂਸਫਰ ਹੋ ਗਈ ਤਾਂ ਮੈਂ ਰੋਜ਼ ਕਿਹੜਾ ਆਪਣੇ ਘਰਦਿਆਂ ਨੂੰ ਮਿਲ ਲੂੰਗਾ? ਤਾਂ ਵੀ ਹਫ਼ਤੇ ਬਾਅਦ ਹੀ ਘਰੇ ਆਊਂਗਾ, ਉਹਦੇ 6 ਮਹੀਨੇ ਸਾਲ ਬਾਅਦ ਆ ਜਾਓਗੇ, ਕੋਈ ਵੱਡੀ ਗੱਲ ਨਹੀਂ ਹੁੰਦੀ। ਜੇ ਸੈੱਟ ਹੋ ਗਏ ਨਾ ਇੱਕ ਵਾਰੀ, ਚਾਹੇ 10-10 ਗੇੜੇ ਸਾਲ ਦੇ ਇੰਡੀਆ ਕੱਢ ਲਓ ਯਾਰ, ਆਪਣੇ ਘਰਦਿਆਂ ਨੂੰ ਲੈ ਜਾਓ। ਤੁਸੀਂ ਜ਼ਰੂਰੀ ਥੋੜ੍ਹਾ ਆਪਣੇ ਘਰਦਿਆਂ ਨੂੰ ਤੁਸੀਂ ਬਾਹਰ ਨਹੀਂ ਲੈ ਕੇ ਜਾਣਾ ਹੈਗਾ ਯਾਰ। ਘੁਮਾਓ ਕੈਨੇਡਾ, ਘੁਮਾਓ ਅਮਰੀਕਾ, ਉਹ ਵੀ ਦੇਖਣਾ ਵੀ ਮੇਰੇ ਬੱਚੇ ਨੇ, ਮੇਰੀ ਧੀ ਨੇ, ਮੇਰੇ ਪੁੱਤ ਨੇ ਮਿਹਨਤ ਕੀਤੀ ਆ। ਅਤੇ ਇੱਕ ਹੋਰ ਗੱਲ ਦੱਸਾਂ, ਜਿਹਨਾਂ ਨੇ ਕੁਛ ਬਣਾਇਆ ਵਾ, ਕੁਛ ਜਿਹੜਾ ਸੈੱਟ ਕੀਤਾ, ਉਹ ਕਦੀ ਕੈਮਰੇ 'ਤੇ ਨਹੀਂ ਆਉਂਦੇ, ਕਦੀ ਸੋਸ਼ਲ ਮੀਡੀਆ 'ਤੇ ਕੋਈ ਪੋਸਟਾਂ ਨਹੀਂ ਪਾਉਂਦੇ। ਉਹ ਆਪਣੇ ਪਰਿਵਾਰ 'ਚ ਪੂਰਾ ਖੁਸ਼ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਸਮਝ ਆ ਗਈ ਹੈ ਵੀ ਸਮਾਂ ਬੜਾ ਲਿਮਟਿਡ ਆ, ਉਮਰ ਨੇ ਵੱਧਦੇ ਜਾਣਾ, ਤਾਂ ਮੈਂ ਆਪਣੇ ਮਾਪਿਆਂ ਨੂੰ ਵੀ ਸਮਾਂ ਦੇਣਾ, ਆਪਣੇ ਆਪ ਨੂੰ ਵੀ ਦੇਣਾ, ਆਪਣੇ ਪਾਰਟਨਰ ਨੂੰ ਵੀ ਦੇਣਾ, ਆਪਣੇ ਬੱਚੇ ਨੂੰ ਵੀ ਦੇਣਾ, ਆਪਣੇ ਦੋਸਤ ਨੂੰ ਵੀ ਦੇਣਾ। ਮੈਂ ਨੈਗੇਟਿਵ ਲੋਕਾਂ 'ਚ ਨਹੀਂ ਫਸਣਾ ਹੈਗਾ, ਕਿਉਂਕਿ ਇੱਕ ਕਿਸੇ ਸਿਆਣੇ ਨੇ ਵੀ ਕਿਹਾ ਹੋਇਆ, ਜਿਹੋ ਜਿਹਾ ਸੋਚੋਗੇ, ਜਿਹੋ ਜਿਹਾ 'ਚ ਬੈਠੋਗੇ, ਤੁਹਾਡੀ ਜ਼ਿੰਦਗੀ 'ਚ ਤੁਸੀਂ ਉੱਦਾਂ ਦੇ ਬਣ ਜਾਓਗੇ, ਉੱਦਾਂ ਦੀ ਚੀਜ਼ਾਂ ਹੈਪਨ ਹੋਣ ਲੱਗ ਜਾਣਗੀਆਂ।
ਬਹੁਤ ਸ਼ੁਕਰੀਆ।
ਸੋਚ ਕੇ।
ਤਾਂ ਜਸਕੀਰਤ ਸਿੰਘ ਹੋਰਾਂ ਨੇ ਆਪਣੀ ਗੱਲਬਾਤ ਦੇ ਜ਼ਰੀਏ ਜੋ ਜੋ ਜਾਣਕਾਰੀ ਸਾਂਝੀ ਕੀਤੀ, ਸਾਡਾ ਇੱਕ ਮਕਸਦ ਸੀ ਕਿ ਕੁਝ ਗੱਲਾਂ ਤੇ ਸ਼ੰਕੇ ਹੁੰਦੇ ਆ ਲੋਕਾਂ ਦੇ ਮਨ 'ਚ, ਚਾਹੇ ਉਹ ਵਿਦਿਆਰਥੀ ਹੈ, ਉਹਨਾਂ ਦੇ ਮਾਪੇ ਹੈ, ਮਿਹਨਤ ਦੀ ਪੂੰਜੀ ਦੀ ਕਮਾਈ ਅਜਾਈਂ ਨਹੀਂ ਜਾਣੀ ਚਾਹੀਦੀ, ਉਹ ਸਹੀ ਢੰਗ ਤੇ ਲੱਗੇ, ਸਹੀ ਤਰੀਕਾ ਕੀ ਹੋਵੇ, ਉਹ ਗੱਲਾਂ ਅਸੀਂ ਕੀਤੀਆਂ। ਪ੍ਰਵਾਸ ਜ਼ਰੂਰੀ ਕਿਉਂ ਹੈ, ਇਸ ਦੇ ਬਾਰੇ ਵੀ ਅਸੀਂ ਗੱਲਬਾਤ ਕੀਤੀ ਹੈ। ਤੇ ਤੁਸੀਂ AYS immigration services ਦੇ ਡਾਇਰੈਕਟਰ ਨਾਲ ਜਿਹੜੀ ਗੱਲਬਾਤ ਸੁਣੀ ਹੈ, ਤੇ ਇਹਨਾਂ ਨਾਲ ਜੇਕਰ ਸੰਪਰਕ ਕਰਨ ਦਾ ਮਨ ਤੁਹਾਡਾ ਬਣੇ ਤਾਂ ਸਕਰੀਨ ਤੇ ਦਿੱਤਾ ਜਿਹੜਾ ਨੰਬਰ ਫਲੈਸ਼ ਹੋ ਰਿਹਾ ਜਾਂ ਤੁਸੀਂ ਇੱਕ ਸਕਰੀਨ ਤੇ ਜਾਣਕਾਰੀ ਦੇਖ ਰਹੇ ਹੋ, ਉੱਥੇ ਤੁਸੀਂ ਕਿਸੇ ਵੀ ਵੇਲੇ ਸੰਪਰਕ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਇਸੇ ਤਰ੍ਹਾਂ ਬਣੇ ਰਹੋ ABC Punjab ਦੇ ਨਾਲ।